ਹਾਂਜੀ, ਗੁੱਡ ਮਾਰਨਿੰਗ ਸਟੂਡੈਂਟ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਦੀ ਕਲਾਸ ਦੇ ਵਿੱਚ। ਤਾਂ ਅੱਜ ਆਪਾਂ ਜਿਹੜਾ ਮਹਾਤਮਾ ਬੁੱਧ ਵਾਲਾ ਚੈਪਟਰ ਕੀਤਾ ਸੀਗਾ, ਅੱਜ ਆਪਾਂ ਉਸਦੇ ਜਿਹੜੇ ਪੰਜਾਹ ਮੋਸਟ ਇੰਪੋਰਟੈਂਟ ਐਮਸੀਕਿਊ ਉਹ ਕਰਾਂਗੇ। ਔਰ ਜਿਹੜੇ ਆਪਣੇ ਇਸ ਚੈਨਲ ਤੇ ਅੱਜ ਪਹਿਲੀ ਵਾਰ ਆਏ ਆ, ਉਹ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਆਉਣ ਵਾਲੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਔਰ ਜਿਹੜੇ ਅੱਜ ਆਪਣੇ ਇਸ ਚੈਨਲ ਤੇ ਪਹਿਲੀ ਵਾਰ ਆਏ ਆ, ਤਾਂ ਉਹ ਪਲੇਲਿਸਟ ਦੇ ਵਿੱਚ ਜਾ ਕੇ ਆਪਣੀਆਂ ਜਿਹੜੀਆਂ ਪੁਰਾਣੀਆਂ ਵੀਡੀਓ ਆ, ਉਹ ਦੇਖ ਸਕਦੀਆਂ। ਔਰ ਜਿਹੜੀ ਆਪਣੀ ਅੱਜ ਦੀ ਇਹ ਕਲਾਸ ਹੈ, ਲਾਸਟ ਦੇ ਵਿੱਚ ਜੇ ਤੁਹਾਨੂੰ ਕਲਾਸ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਲਾਸ ਤੁਹਾਨੂੰ ਕਿਵੇਂ ਲੱਗੀ, ਔਰ ਜੇ ਤੁਹਾਨੂੰ ਵਧੀਆ ਲੱਗੀ ਤਾਂ ਕਲਾਸ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤਾਂ ਅੱਜ ਆਪਣਾ ਸਭ ਤੋਂ ਜਿਹੜਾ ਪਹਿਲਾ ਮੋਸਟ ਇੰਪੋਰਟੈਂਟ ਕੁਐਸਚਨ ਹੈ, ਔਰ ਗੌਤਮ ਬੁੱਧ ਦਾ ਅਸਲੀ ਨਾਮ ਕੀ ਸੀਗਾ? ਤਾਂ ਗੌਤਮ ਬੁੱਧ ਮਹਾਤਮਾ ਬੁੱਧ ਨੂੰ ਹੀ ਕਿਹਾ ਗਿਆ ਹੈ। ਅਸਲੀ ਨਾਮ ਦਾ ਮਤਲਬ ਹੁੰਦਾ ਰੀਅਲ ਨੇਮ। ਰੀਅਲ ਨੇਮ ਮਤਲਬ ਉਹਨਾਂ ਦਾ ਬਚਪਨ ਦਾ ਨਾਮ ਕੀ ਸੀਗਾ। ਤਾਂ ਆਪਾਂ ਨੂੰ ਕੁਐਸਚਨ ਇਹ ਵੀ ਪੁੱਛਿਆ ਜਾ ਸਕਦਾ ਹੈ, ਕੁਐਸਚਨ ਦੀ ਸਟੇਟਮੈਂਟ ਨੂੰ ਘੁਮਾਇਆ ਘੁਮਾਇਆ ਜਾ ਸਕਦਾ ਹੈ, ਅਸਲੀ ਨਾਮ ਕੀ ਸੀ ਜਾਂ ਬਚਪਨ ਦਾ ਨਾਮ ਕੀ ਸੀਗਾ। ਤਾਂ ਉਹਨਾਂ ਦਾ ਬਚਪਨ ਦਾ ਨਾਮ ਕੀ ਸੀਗਾ? ਸਿਧਾਰਥ ਸੀਗਾ। ਤਾਂ ਰਾਹੁਲ ਜਿਹੜਾ ਹੈ, ਇਹ ਇਹਨਾਂ ਦਾ ਪੁੱਤਰ ਸੀਗਾ। ਇਹਨਾਂ ਦੇ ਪੁੱਤਰ ਦਾ ਨਾਮ ਸੀਗਾ ਇਹ ਰਾਹੁਲ। ਇਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਸੀਗਾ, ਤਾਂ ਇਹਨਾਂ ਦੇ ਜਿਹੜੇ ਪੁੱਤਰ ਨੂੰ ਰਾਹੁਲ ਕਿਹਾ ਗਿਆ ਸੀਗਾ। ਔਰ ਨੈਕਸਟ ਕੁਐਸਚਨ ਆਪਣੇ ਕੋਲੇ ਹੈ, ਗੌਤਮ ਬੁੱਧ ਦਾ ਜਨਮ ਕਿੱਥੇ ਹੋਇਆ ਸੀ? ਬੋਧ ਗਿਆ ਦੇ ਵਿੱਚ, ਸਾਰਨਾਥ 'ਚ, ਲੁੰਬਣੀ 'ਚ, ਕੁਸ਼ੀਨਗਰ 'ਚ। ਤਾਂ ਬੋਧ ਗਿਆ ਦੇ ਵਿੱਚ ਤਾਂ ਇਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ, ਤਾਂ ਇਹਦਾ ਆਨਸਰ ਹੋ ਨਹੀਂ ਸਕਦਾ। ਔਰ ਸਾਰਨਾਥ ਦੇ ਵਿੱਚ ਇਹਨਾਂ ਨੇ ਸਭ ਤੋਂ ਪਹਿਲੇ ਉਪਦੇਸ਼ ਦਿੱਤੇ ਸੀ, ਇਹ ਵੀ ਨਹੀਂ ਹੋ ਸਕਦਾ। ਹੁਣ ਆਪਣੇ ਕੋਲੇ ਆਪਸ਼ਨਾਂ ਬਚੀਆਂ ਦੋ, ਲੁੰਬਣੀ ਤੇ ਕੁਸ਼ੀਨਗਰ। ਕੁਸ਼ੀਨਗਰ ਦੇ ਵਿੱਚ ਇਹਨਾਂ ਦੀ ਕੀ ਹੋ ਗਈ ਸੀ? ਮੌਤ ਹੋਈ ਸੀ ਕੁਸ਼ੀਨਗਰ ਦੇ ਵਿੱਚ ਇਹਨਾਂ ਦੀ। ਇਹ ਵੀ ਨਹੀਂ ਇਹਦਾ ਆਨਸਰ ਹੋ ਸਕਦਾ। ਤਾਂ ਆਪਣੇ ਕੋਲ ਇੱਕੋ ਹੀ ਆਨਸਰ ਬਚਿਆ ਏ, ਲੁੰਬਣੀ। ਤਾਂ ਲੁੰਬਣੀ ਜਿਹੜਾ ਹੈ ਨੇਪਾਲ ਦੇ ਵਿੱਚ ਆ ਔਰ ਕਪਿਲ ਵਸਤੂ ਇਸ ਦੀ ਜਿਹੜੀ ਰਾਜਧਾਨੀ ਆ। ਤਾਂ ਲੁੰਬਣੀ ਦੀ ਤਰਾਈ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਔਰ ਜਿਹੜਾ ਇਹਨਾਂ ਦਾ ਜਨਮ ਸੀਗਾ ਮਹਾਤਮਾ ਬੁੱਧ ਦਾ, ਉਹ ਪੰਜ ਸੌ ਤਰਤਾਲੀ ਦੇ ਵਿੱਚ ਹੋਇਆ ਸੀਗਾ, ਪੰਜ ਸੌ ਤਰਤਾਲੀ ਈਸਾ ਪੂਰਬ ਦੇ ਵਿੱਚ। ਤਾਂ ਨੈਕਸਟ ਕੁਐਸਚਨ ਤੇ ਚੱਲਦੇ ਹਾਂ ਹੁਣ। ਹਾਂਜੀ, ਨੈਕਸਟ ਕੁਐਸਚਨ ਆਪਣਾ ਹੈ, ਬੁੱਧ ਧਰਮ ਦੇ ਸੰਸਥਾਪਕ ਕੌਣ ਸੀ? ਸੰਸਥਾਪਕ ਕਹਿ ਲਓ, ਫਾਊਂਡਰ ਕਹਿ ਲਓ ਜਾਂ ਮੋਢੀ ਕਹਿ ਲਓ, ਇੱਕ ਹੀ ਗੱਲ ਆ। ਕੁਐਸਚਨ ਦੀ ਸਟੇਟਮੈਂਟ ਨੂੰ ਕਿਵੇਂ ਵੀ ਘੁਮਾਇਆ ਜਾ ਸਕਦਾ। ਤਾਂ ਬੁੱਧ ਧਰਮ ਦੇ ਜਿਹੜੇ ਸੰਸਥਾਪਕ ਸੀਗੇ, ਉਹ ਕੌਣ ਸੀਗੇ? ਗੌਤਮ ਬੁੱਧ, ਜਿਨ੍ਹਾਂ ਨੂੰ ਅਸੀਂ ਮਹਾਤਮਾ ਬੁੱਧ ਦੇ ਨਾਮ ਨਾਲ ਜਾਣਦੇ ਹਾਂ। ਔਰ ਜਿਹੜਾ ਗੌਤਮ ਇਹਨਾਂ ਦੇ ਨਾਮ ਨਾਲ ਲੱਗਿਆ ਸੀ, ਇਹ ਇਹਨਾਂ ਦਾ ਗੋਤਰ ਸੀਗਾ, ਇਸ ਕਰਕੇ ਇਹਨਾਂ ਦੇ ਨਾਮ ਨਾਲ ਜਿਹੜਾ ਹੈ ਗੋਤਰ ਜਿਹੜਾ ਗੌਤਮ ਸ਼ਬਦ ਲੱਗਿਆ ਸੀਗਾ। ਤਾਂ ਮਹਾਤਮਾ ਬੁੱਧ ਜਿਹੜੇ ਆ ਬੁੱਧ ਧਰਮ ਦੇ ਸੰਸਥਾਪਕ ਸੀ। ਔਰ ਜਿਹੜੇ ਮਹਾਵੀਰ ਜੈਨ ਹੈ, ਤਾਂ ਇਹ ਅਸਲ ਸੰਸਥਾਪਕ ਸੀਗੇ ਜੈਨ ਧਰਮ ਦੇ, ਰੀਅਲ ਫਾਊਂਡਰ ਸੀਗੇ। ਤਾਂ ਅੱਗੇ ਆਪਾਂ ਜੈਨ ਧਰਮ ਬਾਰੇ ਵੀ ਪੜਾਂਗੇ।
ਨੈਕਸਟ ਕੁਐਸਚਨ ਹੈ, ਗੌਤਮ ਬੁੱਧ ਨੂੰ ਗਿਆਨ ਦੀ ਪ੍ਰਾਪਤੀ ਕਿੱਥੇ ਹੋਈ ਸੀ? ਮਤਲਬ ਜਿਹੜੇ ਮਹਾਤਮਾ ਬੁੱਧ ਸੀ, ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਕਿੱਥੇ ਹੋਈ ਸੀ? ਤਾਂ ਸਾਰਨਾਥ ਦੇ ਵਿੱਚ ਉਹਨਾਂ ਨੇ ਪਹਿਲਾ ਉਪਦੇਸ਼ ਦਿੱਤਾ ਸੀ, ਇਹਦਾ ਆਨਸਰ ਹੋ ਨਹੀਂ ਸਕਦਾ। ਲੁੰਬਣੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ, ਇਹ ਵੀ ਨਹੀਂ ਹੋ ਸਕਦਾ। ਕੁਸ਼ੀਨਗਰ ਦੇ ਵਿੱਚ ਇਹਨਾਂ ਦਾ ਨਿਰਵਾਣ ਹੋਇਆ ਸੀ, ਮੌਤ ਹੋਈ ਸੀ, ਇਹ ਵੀ ਨਹੀਂ ਹੋ ਸਕਦਾ। ਤਾਂ ਆਪਣਾ ਆਨਸਰ ਕੀ ਆ ਜਾਊਗਾ? ਬੋਧ ਗਿਆ। ਔਰ ਜਿਹੜਾ ਇਹ ਬੋਧ ਗਿਆ ਹੈ, ਤਾਂ ਇਹ ਬਿਹਾਰ ਸਟੇਟ ਦੇ ਵਿੱਚ ਸਥਿਤ ਹੈ, ਜਿੱਥੇ ਕਿ ਇਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀਗੀ। ਔਰ ਜਿਹੜੀ ਇਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ ਤਾਂ ਇੱਕ ਪਿੱਪਲ ਦੇ ਦਰਖਤ ਦੇ ਥੱਲੇ ਹੋਈ ਸੀਗੀ, ਤਾਂ ਜਿਸ ਨੂੰ ਮਹਾਬੋਧੀ ਰੁੱਖ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਨੈਕਸਟ ਕੁਐਸਚਨ ਆਪਣਾ ਹੈ, ਬੋਧੀ ਗ੍ਰੰਥਾਂ ਨੂੰ ਕੀ ਕਿਹਾ ਜਾਂਦਾ ਸੀਗਾ? ਜਿਹੜੇ ਬੁੱਧ ਧਰਮ ਦੇ ਗ੍ਰੰਥ ਸੀ, ਉਹਨਾਂ ਨੂੰ ਕੀ ਬੋਲਦੇ ਸੀ? ਉਹਨਾਂ ਨੂੰ ਵੇਦ ਬੋਲਦੇ ਸੀ, ਤ੍ਰਿਪਿਟਕ ਬੋਲਦੇ ਸੀ, ਪੁਰਾਣ ਬੋਲਦੇ ਸੀ, ਉਪਨਿਸ਼ਦ ਬੋਲਦੇ ਸੀ। ਤਾਂ ਬੋਧੀ ਗ੍ਰੰਥਾਂ ਨੂੰ ਤ੍ਰਿਪਿਟਕ ਬੋਲਿਆ ਗਿਆ ਹੈ। ਅੱਗੇ ਆਪਾਂ ਤ੍ਰਿਪਿਟਕ ਬਾਰੇ ਪੜਾਂਗੇ, ਸੁੱਤ ਪਿਟਕ, ਵਿਨੈ ਪਿਟਕ, ਅਭਿਧੰਮ ਪਿਟਕ, ਤਿੰਨ ਤਰ੍ਹਾਂ ਦੇ ਪਿਟਕ ਸੀ ਔਰ ਇਹ ਪਾਲੀ ਭਾਸ਼ਾ ਦੇ ਵਿੱਚ ਜਿਹੜੇ ਲਿਖੇ ਗਏ ਸੀ। ਜੇ ਆਪਾਂ ਗੱਲ ਕਰੀਏ ਵੇਦਾਂ ਦੀ, ਤਾਂ ਇਹ ਤਾਂ ਬਹੁਤ ਪਹਿਲਾਂ ਦੀ ਗੱਲ ਆ। ਜਿਹੜਾ ਰਿਗਵੇਦ ਸੀ, ਉਹ ਦੁਨੀਆ ਦੀ ਸਭ ਤੋਂ ਪੁਰਾਣੀ ਪੁਸਤਕ ਸੀਗੀ। ਔਰ ਜੇ ਆਪਾਂ ਪੁਰਾਣਾਂ ਦੀ ਗੱਲ ਕਰੀਏ ਤਾਂ ਪੁਰਾਣ ਦਾ ਮਤਲਬ ਹੁੰਦਾ ਪ੍ਰਾਚੀਨ। ਔਰ ਜਿਹੜੇ ਪੁਰਾਣ ਟੋਟਲ ਗਿਣਤੀ ਦੇ ਵਿੱਚ ਆ ਤਾਂ ਇਹ ਅਠਾਰਾਂ ਹੈ। ਔਰ ਜੇ ਆਪਾਂ ਉਪਨਿਸ਼ਦਾਂ ਦੀ ਗੱਲ ਕਰੀਏ ਤਾਂ ਉਪਨਿਸ਼ਦ ਆਪਣੇ ਕੋਲ ਟੋਟਲ ਇੱਕ ਸੌ ਅੱਠ ਹੈ। ਨੈਕਸਟ ਕੁਐਸਚਨ, ਬੁੱਧ ਨੇ ਆਪਣਾ ਪਹਿਲਾ ਉਪਦੇਸ਼ ਕਿੱਥੇ ਦਿੱਤਾ ਸੀਗਾ? ਬੋਧ ਗਿਆ, ਲੁੰਬਣੀ, ਸਾਰਨਾਥ, ਕੁਸ਼ੀਨਗਰ। ਦੇਖੋ, ਬੋਧ ਗਿਆ ਦੇ ਵਿੱਚ ਤਾਂ ਇਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ, ਲੁੰਬਣੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ ਔਰ ਕੁਸ਼ੀਨਗਰ ਦੇ ਵਿੱਚ ਇਹਨਾਂ ਦੀ ਮੌਤ ਹੋਈ ਸੀ। ਤਾਂ ਆਪਣੇ ਕੋਲੇ ਕੀ ਆਨਸਰ ਬਚਦਾ ਹੈ? ਸਾਰਨਾਥ। ਔਰ ਆਪਣਾ ਆਨਸਰ ਕੀ ਬਣ ਜਾਊਗਾ? ਸੀ ਆਨਸਰ। ਤਾਂ ਸਾਰਨਾਥ ਦੇ ਵਿੱਚ ਇਹਨਾਂ ਨੇ ਜਿਹੜਾ ਪਹਿਲਾ ਉਪਦੇਸ਼ ਦਿੱਤਾ ਸੀਗਾ ਔਰ ਪੰਜ ਸਾਧੂਆਂ ਨੂੰ ਇਹਨਾਂ ਨੇ ਪਹਿਲਾ ਜਿਹੜਾ ਉਪਦੇਸ਼ ਦਿੱਤਾ ਸੀਗਾ ਆਪਣਾ। ਤਾਂ ਜੇ ਆਪਾਂ ਸਭ ਤੋਂ ਵੱਧ ਉਪਦੇਸ਼ਾਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਉਪਦੇਸ਼ ਇਹਨਾਂ ਨੇ ਸਰਾਵਸਤੀ ਦੇ ਵਿੱਚ ਦਿੱਤੇ ਸੀਗੇ। ਨੈਕਸਟ ਕੁਐਸਚਨ, ਬੁੱਧ ਧਰਮ ਦੇ ਤਿੰਨ ਰਤਨ ਕਿਹੜੇ ਸੀਗੇ? ਬੁੱਧ, ਧੰਮ, ਸੰਘ, ਅਹਿੰਸਾ, ਸੱਤਿਆ, ਅਸੱਤਿਆ, ਗਿਆਨ, ਕਰਮ, ਭਗਤੀ, ਸਿਧਾਰਥ, ਯਸ਼ੋਧਰਾ, ਰਾਹੁਲ। ਦੇਖੋ, ਆਹ ਤਾਂ ਇਹਦਾ ਆਨਸਰ ਹੋ ਨਹੀਂ ਸਕਦਾ ਗਾ ਸਿਧਾਰਥ ਵਾਲਾ ਤਾਂ, ਕਿਉਂਕਿ ਜਿਹੜਾ ਰਾਹੁਲ ਸੀ ਤਾਂ ਇਹਨਾਂ ਦਾ ਪੁੱਤਰ ਸੀਗਾ ਔਰ ਜਿਹੜੀ ਯਸ਼ੋਧਰਾ ਏ ਉਹ ਇਹਨਾਂ ਦੀ ਪਤਨੀ ਦਾ ਨਾਮ ਸੀਗਾ ਔਰ ਜਿਹੜਾ ਸਿਧਾਰਥ ਆਪਾਂ ਪੜ੍ਹਿਆ ਸੀਗਾ ਇਹਨਾਂ ਦੇ ਬਚਪਨ ਦਾ ਨਾਮ ਸੀਗਾ। ਤਾਂ ਇਹ ਤਾਂ ਇਹਦੇ ਆਨਸਰ ਹੋ ਨਹੀਂ ਸਕਦਾ ਡੀ ਆਨਸਰ ਤਾਂ। ਗਿਆਨ, ਕਰਮ, ਹਾਂ ਚਲੋ ਗਿਆਨ ਦੀ ਗੱਲ ਇਹਨਾਂ ਨੇ ਕੀਤੀ ਸੀ, ਕਰਮ ਦੀ ਕੀਤੀ ਸੀ, ਭਗਤੀ ਦੀ ਇਹਨਾਂ ਨੇ ਗੱਲ ਨਹੀਂ ਕੀਤੀ ਸੀ, ਇਹ ਵੀ ਨਹੀਂ ਹੋ ਸਕਦਾ। ਅਹਿੰਸਾ ਦੀ ਗੱਲ ਇਹਨਾਂ ਨੇ ਕੀਤੀ ਸੀ, ਸੱਤਿਆ ਸੱਤਿਆ ਦੀ ਗੱਲ ਕੀਤੀ ਸੀ, ਇਹ ਵੀ ਨਹੀਂ ਇਹਦਾ ਆਨਸਰ ਹੋ ਸਕਦਾ। ਤਾਂ ਆਪਣੇ ਤਿੰਨ ਤਿੰਨ ਰਤਨ ਦੱਸਣੇ ਆਪਾਂ ਕਿਹੜੇ ਸੀ, ਤਿੰਨ ਰਤਨ ਕਿਹੜੇ ਸੀਗੇ? ਬੁੱਧ, ਧੰਮ ਤੇ ਸੰਘ। ਆਪਣਾ ਆਨਸਰ ਕੀ ਬਣ ਜੂਗਾ? ਇਹ ਆਨਸਰ ਬਣ ਜੂਗਾ। ਨੈਕਸਟ ਕੁਐਸਚਨ, ਬੁੱਧ ਧਰਮ 'ਚ ਧੰਮ ਦਾ ਕੀ ਮਤਲਬ ਹੈ? ਗਿਆਨ, ਨਿਯਮ ਜਾਂ ਸਿੱਖਿਆਵਾਂ, ਸੰਘ ਜਾਂ ਮੁਕਤੀ। ਤਾਂ ਬੁੱਧ ਧਰਮ ਦੇ ਵਿੱਚ ਜਿਹੜੇ ਧੰਮ ਸ਼ਬਦ ਦਾ ਮਤਲਬ ਹੈ ਉਹ ਨਿਯਮ ਜਾਂ ਸਿੱਖਿਆਵਾਂ ਨੂੰ ਬੋਲਿਆ ਗਿਆ ਹੈ। ਤਾਂ ਆਪਣਾ ਆਨਸਰ ਬਣ ਜੂਗਾ B answer. Most important question ਆਪਣੇ ਅੱਜ ਦੇ ਇਹ। ਹਾਂਜੀ, ਨੈਕਸਟ ਕੁਐਸਚਨ, ਇਹ ਬਾਈ ਮਿਸਟੇਕ ਆਪਣੇ ਕੋਲੇ ਕੁਐਸਚਨ ਜਿਹੜਾ ਰਿਮੂਵ ਹੋ ਗਿਆ। ਔਰ ਜਿਹੜਾ ਬੋਧੀਆਂ ਦਾ ਭਾਈਚਾਰਾ ਜਾਂ ਬੋਧੀਆਂ ਦਾ ਭਿਕਸ਼ੂ ਜਿਹੜਾ ਸੰਗਠਨ ਹੈ, ਉਹ ਇਸ ਦਾ ਆਨਸਰ ਬਣਦਾ ਸੀਗਾ। ਇਹਨੂੰ ਇੱਕ ਵਾਰੀ ਆਪਾਂ ਬਾਅਦ ਚ ਕਲੀਅਰ ਕਰ ਦਾਂਗੇ।
ਤਾਂ ਨੈਕਸਟ ਕੁਐਸਚਨ ਤੇ ਚੱਲਦੇ ਹਾਂ ਆਪਾਂ। ਨੈਕਸਟ ਕੁਐਸਚਨ ਆਪਣਾ ਹੈ, ਮਹਾਤਮਾ ਬੁੱਧ ਦੀ ਮਾਤਾ ਦਾ ਕੀ ਨਾਮ ਸੀ? ਦੇਖੋ, ਯਸ਼ੋਧਰਾ ਇਹਨਾਂ ਦੀ ਪਤਨੀ ਸੀ, ਇਹ ਤਾਂ ਇਹਦਾ ਆਨਸਰ ਨਹੀਂ ਹੋ ਸਕਦਾ। ਗੌਤਮੀ, ਜਦੋਂ ਮਹਾਤਮਾ ਬੁੱਧ ਦੇ ਜਿਹੜੀ ਮਾਤਾ ਹੈ ਉਸ ਦੀ ਮੌਤ ਹੋ ਗਈ ਸੀ, ਤਾਂ ਗੌਤਮੀ ਜਿਹੜੀ ਪਰਜਾਪਤੀ ਸੀਗੀ, ਪਰਜਾਪਤੀ ਗੌਤਮੀ ਸੀ ਜਿਹੜੀ, ਇਹਨੇ ਇਸ ਦਾ ਮਹਾਤਮਾ ਬੁੱਧ ਦਾ ਪਾਲਣ ਪੋਸ਼ਣ ਕੀਤਾ ਸੀ, ਕਿਉਂਕਿ ਸੱਤ ਸਾਲ ਦੀ ਉਮਰ ਦੇ ਵਿੱਚ ਹੀ ਇਹਨਾਂ ਦੀ ਜਿਹੜੀ ਮੌਤ ਹੋ ਗਈ ਤੇ ਉਹਨਾਂ ਦੀ ਮਾਸੀ ਸੀਗੀ ਜਿਹੜੀ ਗੌਤਮੀ ਪਰਜਾਪਤੀ ਸੀਗੀ। ਤਾਂ ਪਰ ਆਪਾਂ ਨੂੰ ਮਹਾਤਮਾ ਬੁੱਧ ਦੀ ਮਾਤਾ ਦਾ ਨਾਮ ਪੁੱਛਿਆ, ਤਾਂ ਇਹਨਾਂ ਨੂੰ ਮਹਾਮਾਇਆ ਜਾਂ ਮਾਇਆ ਦੇਵੀ ਵੀ ਬੋਲਿਆ ਗਿਆ ਹੈ। ਤਾਂ ਆਪਣਾ ਰਾਈਟ ਆਨਸਰ ਬਣ ਜਾਊਗਾ B question answer. Next question ਤੇ ਚੱਲਦੇ ਹਾਂ। ਨੈਕਸਟ ਕੁਐਸਚਨ, ਗੌਤਮ ਬੁੱਧ ਜਾਂ ਮਹਾਤਮਾ ਬੁੱਧ ਦੇ ਪਿਤਾ ਦਾ ਕੀ ਨਾਮ ਸੀਗਾ? ਤਾਂ ਆਪਾਂ ਉਹਨਾਂ ਦੇ ਫਾਦਰ ਦਾ ਨਾਮ ਦੱਸਣਾ ਹੈ। ਸ਼ੁੱਧੋਦਨ, ਰਾਹੁਲ, ਦੇਵਦੱਤ, ਆਨੰਦ। ਤਾਂ ਜੇ ਆਪਾਂ ਗੱਲ ਕਰੀਏ ਰਾਹੁਲ ਦੀ, ਤਾਂ ਰਾਹੁਲ ਇਹਨਾਂ ਦਾ ਪੁੱਤਰ ਸੀਗਾ, ਇਹ ਤਾਂ ਇਹਦਾ ਆਨਸਰ ਹੋ ਨਹੀਂ ਸਕਦਾ ਗਾ। ਤੇ ਆਨੰਦ ਜਿਹੜਾ ਹੈ ਇਹਨਾਂ ਦਾ ਸ਼ਿਸ਼ਯ ਸੀਗਾ, ਇਹ ਵੀ ਨਹੀਂ ਹੋ ਸਕਦਾ। ਔਰ ਜਿਹੜਾ ਇਹਨਾਂ ਦੇ ਪਿਤਾ ਦਾ ਨਾਮ ਸੀਗਾ ਉਹ ਸੀਗਾ ਸ਼ੁੱਧੋਦਨ। ਤਾਂ ਆਪਣਾ ਆਨਸਰ ਬਣ ਜਾਊਗਾ ਏ, ਸ਼ੁੱਧੋਦਨ ਇਹਨਾਂ ਦੇ ਫਾਦਰ ਦਾ ਨਾਮ ਸੀਗਾ। ਬੁੱਧ ਧਰਮ ਦੇ ਚਾਰ ਨੋਬਲ ਸੱਚ ਕਿਹੜੇ-ਕਿਹੜੇ ਸੀ ਜਾਂ ਆਰੀਆ ਸੱਚ ਕੀ ਸੀ? ਦੁੱਖ, ਦੁੱਖਾਂ ਦਾ ਕਾਰਨ, ਦੁੱਖ ਦਾ ਨਿਰੋਧ, ਦੁੱਖ ਦਾ ਨਿਰੋਧ ਮਾਰਗ, ਜਨਮ, ਬੁਢਾਪਾ, ਬਿਮਾਰੀ, ਮੌਤ, ਗਿਆਨ, ਧੰਮ, ਸੰਘ ਤੇ ਨਿਰਵਾਣ। ਦੇਖੋ, ਆਪਾਂ ਨੂੰ ਚਾਰ ਆ ਜਿਹੜੇ ਆਰੀਆ ਸੱਚ ਆ, ਤਾਂ ਉਹ ਆਪਣੇ ਕੋਲੇ ਸੀਗੇ। ਮਹਾਤਮਾ ਬੁੱਧ ਨੇ ਕੀ ਕਿਹਾ ਸੀਗਾ? ਜਿਹੜਾ ਸੰਸਾਰ ਹੈ ਉਹ ਦੁੱਖਾਂ ਦਾ ਘਰ ਹੈ। ਤਾਂ ਦੁੱਖਾਂ ਦਾ ਕਾਰਨ ਉਹਨਾਂ ਨੇ ਕੀ ਦੱਸਿਆ ਸੀ? ਇੱਛਾਵਾਂ। ਔਰ ਕਹਿੰਦੇ ਸੀ ਆਪਾਂ ਜੇ ਇੱਛਾਵਾਂ ਤੇ ਕੰਟਰੋਲ ਕਰ ਲਾਂਗੇ ਤਾਂ ਆਪਾਂ ਜਿਹੜਾ ਹੈ, ਇੱਕ ਉਹਨਾਂ ਨੇ ਮਾਰਗ ਦੱਸਿਆ ਸੀਗਾ ਅਸ਼ਟ ਮਾਰਗ, ਜਿਹਨੂੰ ਅਸ਼ਟਾਂਗ ਮਾਰਗ ਜਾਂ ਅਸ਼ਟ ਮਾਰਗ ਵੀ ਬੋਲਿਆ ਗਿਆ ਹੈ। ਤਾਂ ਜਿਹਦੇ ਵਿੱਚ ਅੱਠ ਸਿਧਾਂਤਾਂ ਦੀ ਗੱਲ ਕੀਤੀ ਸੀਗੀ, ਸਦਾ ਸੱਚ ਬੋਲੋ, ਸੱਚ ਦੇ ਰਸਤੇ ਤੇ ਚੱਲੋ, ਕਿਸੇ ਦਾ ਬੁਰਾ ਨਾ ਕਰੋ। ਤਾਂ ਇਸ ਤਰੀਕੇ ਉਹਨਾਂ ਨੇ ਜਿਹੜਾ ਅਸ਼ਟ ਮਾਰਗ ਦੱਸਿਆ ਸੀਗਾ, ਤਾਂ ਉਹ ਇਹਨਾਂ ਨੇ ਇਸ ਦੇ ਜਿਹੜਾ ਦੁੱਖਾਂ ਦਾ ਕਾਰਨ ਦੱਸਿਆ ਸੀਗਾ ਔਰ ਉਸ ਨੂੰ ਆਪਾਂ ਕਿਵੇਂ ਸੋਲਵ ਕਰ ਸਕਦੇ ਹਾਂ, ਅਸ਼ਟਾਂਗਿਕ ਮਾਰਗ ਰਾਹੀਂ ਕਰ ਸਕਦੇ। ਨੈਕਸਟ ਕੁਐਸਚਨ ਆਪਣੇ ਕੋਲੇ ਹੈ, ਅਸ਼ਟਾਂਗਿਕ ਮਾਰਗ ਦਾ ਸੰਬੰਧ ਕਿਹੜੇ ਧਰਮ ਨਾਲ ਹੈ? ਆਪਾਂ ਹੁਣੇ ਹੀ ਗੱਲ ਕਰਕੇ ਹਟੇ ਹਾਂ। ਤਾਂ ਅਸ਼ਟਾਂਗਿਕ ਮਾਰਗ ਜਿਹੜਾ ਮਹਾਤਮਾ ਬੁੱਧ ਨੇ ਦਿੱਤਾ ਸੀ, ਮਹਾਤਮਾ ਬੁੱਧ ਕਿਹੜੇ ਧਰਮ ਨਾਲ ਸੀਗੇ? ਬੁੱਧ ਧਰਮ ਨਾਲ। ਆਪਣਾ ਆਨਸਰ ਕੀ ਬਣ ਜਾਊਗਾ? ਸੀ ਆਨਸਰ। ਹੁਣ ਬੁੱਧ ਧਰਮ ਦਾ ਮੁੱਖ ਉਦੇਸ਼ ਕੀ ਸੀ? ਮੋਕਸ਼ ਦੀ ਪ੍ਰਾਪਤੀ ਕਰਨੀ, ਨਿਰਵਾਣ ਦੀ ਪ੍ਰਾਪਤੀ ਕਰਨੀ, ਭਗਤੀ ਮਾਰਗ, ਧਰਮ ਦਾ ਪ੍ਰਚਾਰ ਕਰਨਾ। ਤਾਂ ਦੇਖੋ, ਆਪਾਂ ਵੈਸੇ ਤਾਂ ਇਹ ਸਾਰੇ ਇਹਨਾਂ ਦੇ ਉਦੇਸ਼ ਸੀਗੇ, ਪਰ ਆਪਾਂ ਨੂੰ ਮੁੱਖ ਪੁੱਛਿਆ, ਮੇਨ ਉਦੇਸ਼ ਪੁੱਛਿਆ, ਤਾਂ ਮੇਨ ਉਦੇਸ਼ ਇਹਨਾਂ ਦਾ ਕੀ ਸੀਗਾ? ਨਿਰਵਾਣ ਦੀ ਪ੍ਰਾਪਤੀ। ਆਪਣਾ ਆਨਸਰ ਕੀ ਬਣ ਜਾਊਗਾ? ਬੀ ਆਨਸਰ। ਚੱਲਦੇ ਹਾਂ ਆਪਾਂ ਆਪਣੇ ਨੈਕਸਟ ਕੁਐਸਚਨ ਵੱਲ। ਨੈਕਸਟ ਕੁਐਸਚਨ ਆਪਣਾ ਹੈ, ਬੁੱਧ ਧਰਮ ਦੇ ਵਿੱਚ ਨਿਰਵਾਣ ਦਾ ਕੀ ਅਰਥ ਹੈ? ਮੁਕਤੀ, ਇੱਛਾਵਾਂ ਦਾ ਬੁਝ ਜਾਣਾ, ਦੁੱਖਾਂ ਦਾ ਅੰਤ ਹੋਣਾ ਜਾਂ ਸਾਰੇ? ਦੇਖੋ, ਨਿਰਵਾਣ ਦਾ ਮਤਲਬ ਮੁਕਤੀ ਵੀ ਹੁੰਦਾ। ਜਦੋਂ ਅਸੀਂ ਮੁਕਤ ਹੋ ਗਏ ਤਾਂ ਸਾਡੀਆਂ ਇੱਛਾਵਾਂ ਤਾਂ ਆਪਣੇ ਆਪ ਹੀ ਖਤਮ ਹੋ ਜਾਣਗੀਆਂ ਔਰ ਦੁੱਖ ਸਾਨੂੰ ਕੋਈ ਰਹਿਣਾ ਹੀ ਨਹੀਂ। ਤੇ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਇਹਦੇ 'ਚ ਇਨਕਲੂਡ ਹੋ ਜਾਣਗੀਆਂ, ਤਾਂ ਆਪਣਾ ਆਨਸਰ ਕੀ ਬਣ ਜਾਊਗਾ? ਡੀ ਆਨਸਰ। ਤਾਂ ਚੱਲਦੇ ਹਾਂ ਆਪਣੇ ਨੈਕਸਟ ਕੁਐਸਚਨ 'ਚ। ਗੌਤਮ ਬੁੱਧ ਦੀ ਪਤਨੀ ਦਾ ਕੀ ਨਾਮ ਸੀ? ਮਹਾਮਾਇਆ ਇਹਨਾਂ ਦੀ ਮਾਂ ਸੀਗੀ, ਇਹ ਤਾਂ ਇਹਦਾ ਆਨਸਰ ਹੋ ਨਹੀਂ ਸਕਦਾ।
ਤਾਂ ਪਰਜਾਪਤੀ ਇਹਨਾਂ ਦੀ ਮਾਸੀ ਸੀਗੀ ਜਿਹਨੇ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਸੀਗਾ, ਇਹ ਵੀ ਨਹੀਂ ਇਹਦਾ ਆਨਸਰ ਹੋ ਸਕਦਾ। ਤਾਂ ਰਾਣੀ ਕੋਈ ਇਹਦੇ 'ਚ ਰਾਣੀ ਦਾ ਕੋਈ ਕਨਸੈਪਟ ਹੀ ਨਹੀਂ ਸੀ। ਤੇ ਇਹਨਾਂ ਦੀ ਪਤਨੀ ਦਾ ਨਾਮ ਕੀ ਸੀਗਾ? ਯਸ਼ੋਧਰਾ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਸੀ ਆਨਸਰ ਬਣ ਜਾਊਗਾ ਆਪਣਾ। ਨੈਕਸਟ ਕੁਐਸਚਨ ਹੈ, ਬੁੱਧ ਨੇ ਕਿਸ ਭਾਸ਼ਾ ਵਿੱਚ ਆਪਣੇ ਉਪਦੇਸ਼ ਦਿੱਤੇ ਸੀਗੇ? ਤਾਂ ਜਿਹੜੇ ਮਹਾਤਮਾ ਬੁੱਧ ਸੀ, ਉਹਨਾਂ ਨੇ ਬਿਲਕੁਲ ਸਰਲ ਭਾਸ਼ਾ ਦੇ ਵਿੱਚ ਆਪਣੇ ਉਪਦੇਸ਼ ਦਿੱਤੇ ਸੀਗੇ। ਤਾਂ ਬੁੱਧ ਧਰਮ ਦੇ ਵਿੱਚ ਜਿਹੜੀ ਭਾਸ਼ਾ ਸੀ, ਉਹ ਸੰਸਕ੍ਰਿਤ ਸੀ, ਪਾਲੀ ਸੀ, ਪ੍ਰਾਕ੍ਰਿਤ ਸੀ ਜਾਂ ਮਾਗਧੀ ਸੀਗੀ। ਤਾਂ ਜਿਹੜੀ ਪਾਲੀ ਭਾਸ਼ਾ ਹੈ, ਉਹ ਬੁੱਧ ਧਰਮ ਦੇ ਵਿੱਚ ਯੂਜ਼ ਕੀਤੀ ਗਈ ਸੀ। ਤਾਂ ਆਪਣਾ ਆਨਸਰ ਕੀ ਬਣ ਜਾਊਗਾ? ਬੀ। ਔਰ ਜਿਹੜੀ ਸੰਸਕ੍ਰਿਤ ਹੈ, ਇਹ ਤਾਂ ਸਟਾਰਟਿੰਗ 'ਚ ਯੂਜ਼ ਕੀਤੀ ਗਈ ਸੀਗੀ ਜਦੋਂ ਆਰੀਆ ਲੋਕ ਸੀਗੇ। ਤਾਂ ਆਪਣਾ ਆਨਸਰ ਬਣ ਜਾਊਗਾ ਬੀ। ਜੇ ਆਪਾਂ ਨੂੰ ਇਹ ਵੀ ਪੁੱਛ ਸਕਦੇ, ਜਿਹੜਾ ਬੁੱਧ ਧਰਮ ਦਾ ਸਾਹਿਤ ਉਹ ਕਿਹੜੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਜਾਂ ਬੁੱਧ ਧਰਮ ਦੀ ਭਾਸ਼ਾ ਕੀ ਸੀ, ਤਾਂ ਇਹ ਕਿਹੜੀ ਭਾਸ਼ਾ ਸੀਗੀ ਇਹਨਾਂ ਦੀ? ਪਾਲੀ ਭਾਸ਼ਾ ਯੂਜ਼ ਕਰਦੇ ਸੀਗੇ। ਨੈਕਸਟ ਕੁਐਸਚਨ, ਕਿਸ ਸ਼ਾਸਕ ਨੇ ਬੁੱਧ ਧਰਮ ਨੂੰ ਅਪਣਾਇਆ ਤੇ ਇਹਦਾ ਪ੍ਰਚਾਰ ਕੀਤਾ ਸੀ? ਚੰਦਰਗੁਪਤ ਮੌਰਿਆ ਨੇ, ਸਮੁੰਦਰਗੁਪਤ ਨੇ, ਅਸ਼ੋਕ ਨੇ। ਤਾਂ ਜਿਹੜਾ ਬੁੱਧ ਧਰਮ ਨੂੰ ਅਪਣਾਇਆ ਸੀਗਾ, ਤਾਂ ਉਹ ਅਸ਼ੋਕ ਨੇ ਅਪਣਾਇਆ ਸੀਗਾ। ਔਰ ਇਹ ਅਸ਼ੋਕ ਨੇ ਦੋ ਸੌ ਇਕਾਹਠ ਈਸਵੀ ਦੇ ਵਿੱਚ ਇੱਕ ਕਲਿੰਗ ਯੁੱਧ ਲੜਿਆ ਸੀਗਾ। ਕਲਿੰਗ ਜਿਹੜਾ ਉੜੀਸਾ ਦੇ ਵਿੱਚ ਹੈ, ਜਿਹੜਾ ਹਾਥੀਆਂ ਲਈ ਬਹੁਤ ਜ਼ਿਆਦਾ ਫੇਮਸ ਹੈ। ਤਾਂ ਇਹ ਜਿਹੜਾ ਅਸ਼ੋਕ ਹੈ, ਤਾਂ ਇਸ ਨੇ ਉਸ ਯੁੱਧ ਤੋਂ ਬਾਅਦ ਫਿਰ ਜਿਹੜਾ ਲੜਾਈ ਆ ਉਸ ਦਾ ਤਿਆਗ ਕਰਤਾ ਸੀਗਾ ਤੇ ਇਸ ਨੇ ਕਿਹਾ ਸੀਗਾ ਕਿ ਮੈਂ ਅੱਜ ਤੋਂ ਬਾਅਦ ਜਿਹੜਾ ਹੈ ਕਦੇ ਵੀ ਯੁੱਧ ਨਹੀਂ ਕਰਾਂਗਾ। ਤਾਂ ਇਸ ਨੇ ਹਥਿਆਰ ਸੁੱਟਤੇ ਸੀਗੇ। ਔਰ ਜਿਹੜਾ ਅਸ਼ੋਕ ਹੈ, ਤਾਂ ਇਸ ਨੇ ਬੁੱਧ ਧਰਮ ਨੂੰ ਅਪਣਾਇਆ ਸੀ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਦਾ ਪ੍ਰਚਾਰ ਵੀ ਕੀਤਾ ਸੀ। ਨੈਕਸਟ ਕੁਐਸਚਨ, ਬੁੱਧ ਧਰਮ ਦੀਆਂ ਮੁੱਖ ਸ਼ਾਖਾਵਾਂ ਕਿਹੜੀਆਂ ਸੀ? ਸ਼ਵੇਤਾਂਬਰ ਤੇ ਦਿਗੰਬਰ, ਇਹ ਤਾਂ ਜੈਨ ਧਰਮ ਦੇ ਵਿੱਚ ਜਾ ਕੇ ਪੜ੍ਹਾਂਗੇ ਆਪਾਂ ਅੱਗੇ ਵੀ ਸ਼ਵੇਤਾਂਬਰ ਕੀ ਹੁੰਦੇ ਸੀ। ਸ਼ਵੇਤਾਂਬਰ ਹੁੰਦੇ ਸੀ ਜਿਹੜੇ ਸਫੈਦ ਕੱਪੜੇ ਪਹਿਨਦੇ ਸੀ ਔਰ ਦਿਗੰਬਰ ਜਿਹੜੇ ਆ ਕੱਪੜਿਆਂ ਦਾ ਯੂਜ਼ ਨਹੀਂ ਕਰਦੇ ਸੀਗੇ। ਤਾਂ ਇਹ ਤਾਂ ਆਪਣਾ ਜੈਨ ਧਰਮ ਨਾਲ ਰਿਲੇਟਡ ਹੋ ਜਾਊਗਾ ਜਾ ਕੇ, ਇਸ ਕਰਕੇ ਇਹ ਤਾਂ ਆਪਣਾ ਆਨਸਰ ਨਹੀਂ ਹੋ ਸਕਦਾ। ਵੈਸ਼ਨਵ ਤੇ ਸ਼ੈਵ ਦੇ ਨਾਲ ਇਹਨਾਂ ਦਾ ਕੋਈ ਨਹੀਂ। ਸ਼ੀਆ ਤੇ ਸੁੰਨੀ, ਇਹ ਜਿਹੜੇ ਮੁਸਲਮਾਨਾਂ ਦੀਆਂ ਦੋ ਕਿਸਮਾਂ ਹੁੰਦੀਆਂ ਸੀ, ਇਹ ਵੀ ਨਹੀਂ। ਤਾਂ ਆਪਾਂ ਗੱਲ ਕਰ ਰਹੇ ਹਾਂ ਬੁੱਧ ਧਰਮ ਦੀ। ਤਾਂ ਬੁੱਧ ਧਰਮ ਦੋ ਭਾਗਾਂ ਦੇ ਵਿੱਚ ਭਾ ਵੰਡਿਆ ਗਿਆ ਸੀਗਾ, ਹੀਨਯਾਨ ਤੇ ਮਹਾਯਾਨ। ਹੀਨਯਾਨ ਕੀ ਹੁੰਦਾ? ਹੀਨਯਾਨ ਦਾ ਮਤਲਬ ਹੁੰਦਾ ਸਖਤ ਨਿਯਮਾਂ ਦਾ ਪਾਲਣਾ ਕਰਨਾ ਜਾਂ ਛੋਟਾ ਵਾਹਨ ਜਿਹਨੂੰ ਅਸੀਂ ਬੋਲਦੇ ਹਾਂ। ਤਾਂ ਨੈਕਸਟ ਕੁਐਸਚਨ ਆਪਣਾ ਇਹੀ ਹੈ, ਹੀਨਯਾਨ ਦਾ ਮਤਲਬ ਕੀ ਹੁੰਦਾ? ਹਾਂ, ਮਹਾਨ ਵਾਹਨ, ਨਵਾਂ ਮਾਰਗ, ਪੁਰਾਣਾ ਮਾਰਗ ਜਾਂ ਛੋਟਾ ਵਾਹਨ। ਛੋਟਾ ਵਾਹਨ ਜਾਂ ਅਸੀਂ ਕਹੀਏ ਸਖਤ ਨਿਯਮਾਂ ਦੀ ਪਾਲਣਾ ਕੀਤੀ ਜਾਂਦੀ, ਉਹਨੂੰ ਕੀ ਬੋਲਦੇ ਆ? ਹੀਨਯਾਨ ਬੋਲਦੇ ਆ ਆਪਾਂ। ਨੈਕਸਟ ਕੁਐਸਚਨ ਆਪਣਾ ਹੈ, ਮਹਾਯਾਨ ਦਾ ਕੀ ਅਰਥ ਹੈ? ਤਾਂ ਮਹਾਯਾਨ ਕੀ ਹੁੰਦਾ ਹੈ? ਛੋਟਾ ਵਾਹਨ, ਮਹਾਨ ਵਾਹਨ, ਸਭ ਲਈ ਮੁਕਤੀ ਦਾ ਮਾਰਗ, ਪੁਰਾਣਾ ਮਾਰਗ ਜਾਂ ਨਵਾਂ ਮਾਰਗ। ਦੇਖੋ, ਪੁਰਾਣਾ ਮਾਰਗ, ਨਵਾਂ ਮਾਰਗ ਤਾਂ ਕੁਛ ਵੀ ਨਹੀਂ। ਛੋਟਾ ਵਾਹਨ ਜਿਹੜਾ ਹੈ, ਇਹ ਆਪਾਂ ਨੀਚੇ ਪੜ੍ਹ ਚੁੱਕੇ ਹਾਂ। ਤੇ ਆਪਣਾ ਆਨਸਰ ਕੀ ਬਣ ਜੂਗਾ? ਮਹਾਨ ਵਾਹਨ ਮਤਲਬ ਮਹਾਯਾਨ, ਜਾਣੀ ਕਿ ਸਭ ਦੇ ਲਈ ਮੁਕਤੀ ਦਾ ਮਾਰਗ। ਤਾਂ ਨੈਕਸਟ ਕੁਐਸਚਨ ਹੈ, ਬੁੱਧ ਧਰਮ ਦੇ ਮਹਾਨ ਸਤੂਪ ਕਿੱਥੇ ਆ? ਅਜੰਤਾ, ਇਲੋਰਾ, ਸਾਂਚੀ ਜਾਂ ਉਪਰੋਕਤ। ਤਾਂ ਆਪਾਂ ਨੂੰ ਬੁੱਧ ਧਰਮ ਦੇ ਮਹਾਨ ਸਤੂਪਾਂ ਦੀ ਗੱਲ ਪੁੱਛੀ ਹੈ, ਤਾਂ ਇਹ ਸਾਂਚੀ ਦੇ ਵਿੱਚ ਹੈ। ਔਰ ਜੇ ਆਪਾਂ ਅਜੰਤਾ ਤੇ ਅਲੋਰਾ ਦੀ ਗੱਲ ਕਰੀਏ ਤਾਂ ਇਹ ਗੁਫਾਵਾਂ ਏ। ਤਾਂ ਇਹ ਜਿਹੜੀਆਂ ਗੁਫਾਵਾਂ ਏ, ਤਾਂ ਇਹ ਮਹਾਰਾਸ਼ਟਰ ਦੇ ਵਿੱਚ ਆ ਔਰ ਮਹਾਰਾਸ਼ਟਰ ਦੇ ਔਰੰਗਾਬਾਦ ਜ਼ਿਲ੍ਹੇ ਦੇ ਵਿੱਚ ਆ। ਤਾਂ ਇਹ ਵੀ ਆਪਾਂ ਨੂੰ ਪੁੱਛਿਆ ਜਾ ਸਕਦਾ। ਨੈਕਸਟ ਆਪਾਂ ਇਹਨਾਂ ਬਾਰੇ ਪੜਾਂਗੇ ਵੀ ਪੂਰਾ ਡਿਟੇਲ ਦੇ ਵਿੱਚ। ਨੈਕਸਟ ਕੁਐਸਚਨ ਹੈ, ਜਾਤਕ ਕਥਾਵਾਂ ਦਾ ਸੰਬੰਧ ਕਿਸ ਧਰਮ ਨਾਲ ਹੈ? ਜੈਨ ਧਰਮ ਨਾਲ, ਹਿੰਦੂ ਧਰਮ ਨਾਲ, ਬੁੱਧ ਧਰਮ ਨਾਲ, ਸਿੱਖ ਧਰਮ ਨਾਲ। ਦੇਖੋ, ਸਿੱਖ ਧਰਮ ਦੇ ਵਿੱਚ ਤਾਂ ਕੋਈ ਜਾਤਕ ਕਥਾਵਾਂ ਹੈ ਨਹੀਂ ਆ, ਨਾ ਜੈਨ ਧਰਮ 'ਚ ਆ, ਨਾ ਹਿੰਦੂ ਧਰਮ 'ਚ ਆ। ਤਾਂ ਇਹਨਾਂ ਦਾ ਜਿਹੜਾ ਸੰਬੰਧ ਆ ਉਹ ਕਿਹਦੇ ਨਾਲ ਆ? ਬੁੱਧ ਧਰਮ ਦੇ ਨਾਲ ਆ। ਔਰ ਜਿਹੜੀ ਜਾਤਕ ਕਥਾਵਾਂ ਹੈ, ਇਹ ਜਿਹੜੇ ਮਹਾਤਮਾ ਬੁੱਧ ਸੀ ਉਹਨਾਂ ਦੇ ਪੁਨਰ ਜਨਮ ਦੀਆਂ ਕਹਾਣੀਆਂ ਦਾ ਵਰਣਨ ਕੀਤਾ ਗਿਆ ਇਹਦੇ 'ਚ। ਲਗਭਗ ਪੰਜ ਸੌ ਉਣੰਜਾ ਦੇ ਕਰੀਬ ਉਹਨਾਂ ਦੇ ਪੁਨਰ ਜਨਮ ਦੀਆਂ ਜਿਹੜੀਆਂ ਕਹਾਣੀਆਂ ਏ, ਇਹਦਾ ਇਸ ਦੇ ਵਿੱਚ ਵਰਣਨ ਕੀਤਾ ਗਿਆ ਹੈ। ਕਿਸ ਘਟਨਾ ਨੂੰ ਧਰਮ ਚੱਕਰ ਪਰਿਵਰਤਨ ਕਿਹਾ ਗਿਆ ਹੈ? ਬੁੱਧ ਦੇ ਜਨਮ ਨੂੰ, ਗਿਆਨ ਪ੍ਰਾਪਤੀ ਨੂੰ, ਪਹਿਲੇ ਉਪਦੇਸ਼ ਨੂੰ। ਤਾਂ ਜਦੋਂ ਮਹਾਤਮਾ ਬੁੱਧ ਨੇ ਆਪਣਾ ਪਹਿਲਾ ਉਪਦੇਸ਼ ਦਿੱਤਾ ਸੀਗਾ ਸਾਰਨਾਥ ਦੇ ਵਿੱਚ, ਤਾਂ ਉਸ ਨੂੰ ਕੀ ਬੋਲਿਆ ਗਿਆ ਸੀ? ਧਰਮ ਚੱਕਰ ਪਰਿਵਰਤਨ। ਜਦੋਂ ਉਸਨੇ ਪਹਿਲਾ ਉਪਦੇਸ਼ ਦਿੱਤਾ ਸੀਗਾ ਆਪਣਾ, ਪਹਿਲਾ ਉਪਦੇਸ਼ ਉਹਨਾਂ ਨੇ ਸਾਰਨਾਥ ਦੇ ਵਿੱਚ ਦਿੱਤਾ ਸੀਗਾ ਆਪਣਾ। ਨੈਕਸਟ ਕੁਐਸਚਨ, ਗੌਤਮ ਬੁੱਧ ਦੀ ਮੌਤ ਕਿੱਥੇ ਹੋਈ? ਬੋਧ ਗਿਆ। ਬੋਧ ਗਿਆ 'ਚ ਤਾਂ ਇਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ। ਸਾਰਨਾਥ ਦੇ ਵਿੱਚ ਇਹਨਾਂ ਨੇ ਪਹਿਲਾ ਉਪਦੇਸ਼ ਦਿੱਤਾ ਸੀ। ਲੁੰਬਣੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਤਾਂ ਕੁਸ਼ੀਨਗਰ ਆਪਣਾ ਰਾਈਟ ਆਨਸਰ ਬਣ ਜਾਊਗਾ, ਸੀ ਆਪਣਾ ਰਾਈਟ ਆਨਸਰ ਬਣ ਜਾਊਗਾ। ਔਰ ਨੈਕਸਟ ਕੁਐਸਚਨ ਹੈ, ਚੌਥੀ ਬੋਧ ਸੰਗੀਤੀ। ਕੁੱਲ ਜਿਹੜੀਆਂ ਹੈ ਚਾਰ ਬੁੱਧ ਧਰਮ ਦੇ ਵਿੱਚ ਬੋਧ ਸੰਗੀਤੀਆਂ ਹੋਈਆਂ ਸੀਗੀਆਂ। ਤਾਂ ਜਿਹੜੀ ਚੌਥੀ ਬੋਧ ਸੰਗੀਤੀ ਇਸ ਕਿਸ ਦੇ ਸਮੇਂ ਹੋਈ ਸੀ? ਅਸ਼ੋਕ ਦੇ ਸਮੇਂ ਤੀਜੀ ਹੋਈ ਸੀ। ਇਹ ਵੀ ਆਪਾਂ ਨੂੰ ਪੁੱਛਿਆ ਜਾ ਸਕਦਾ। ਪਾਟਲੀਪੁੱਤਰ 'ਚ ਹੋਈ ਸੀ ਅਸ਼ੋਕ ਦੇ ਸਮੇਂ। ਅਜਾਤ ਸ਼ਤਰੂ ਦੇ ਵਿੱਚ ਪਹਿਲੀ ਹੋਈ ਸੀ, ਅਜਾਤ ਸ਼ਤਰੂ ਦੇ ਸਮੇਂ 'ਚ ਪਹਿਲੀ ਹੋਈ ਸੀਗੀ। ਜਿਹੜਾ ਕਾਲਾ ਅਸ਼ੋਕ ਹੈ, ਇਸ ਦੇ ਸਮੇਂ ਦੂਜੀ ਹੋਈ ਸੀਗੀ। ਤਾਂ ਜਿਹੜੀ ਚੌਥੀ ਬੋਧ ਸੰਗੀਤੀ ਹੋਈ ਸੀ, ਉਹ ਕਨਿਸ਼ਕ ਦੇ ਟਾਈਮ ਪੀਰੀਅਡ ਦੇ ਵਿੱਚ ਹੋਈ ਸੀਗੀ। ਅਤੇ ਜਿਹੜੀ ਚੌਥੀ ਬੋਧ ਸੰਗੀਤੀ ਆ, ਇਹ ਲਗਭਗ ਪਹਿਲੀ ਸਦੀ ਦੇ ਵਿੱਚ ਹੋਈ ਸੀਗੀ। ਤਾਂ ਜੇ ਆਪਾਂ ਇਸ ਬੋਧ ਸੰਗੀਤੀ ਦੀ ਗੱਲ ਕਰੀਏ ਤਾਂ ਇਹ ਕਨਿਸ਼ਕ ਨੇ ਕਰਾਈ ਸੀ। ਕਨਿਸ਼ਕ ਜਿਹੜਾ ਕੁਸ਼ਾਣ ਵੰਸ਼ ਦਾ ਸ਼ਾਸਕ ਸੀਗਾ ਔਰ ਕੁੰਡਲਵਨ ਦੇ ਵਿੱਚ, ਇਹ ਕਸ਼ਮੀਰ ਦੇ ਵਿੱਚ ਹੋਈ ਸੀ, ਕੁੰਡਲਵਨ ਕਸ਼ਮੀਰ ਦੇ ਵਿੱਚ। ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਤਾਂ ਨੈਕਸਟ ਕੁਐਸਚਨ ਆਪਣਾ ਹੈ, ਪਹਿਲੀ ਬੋਧ ਸੰਗੀਤੀ ਕਿੱਥੇ ਹੋਈ ਸੀ? ਤਾਂ ਪਹਿਲੀ ਬੋਧ ਸੰਗੀਤੀ ਜਿਹੜੀ ਪਾਟਲੀਪੁੱਤਰ ਦੇ ਵਿੱਚ ਤੀਜੀ ਹੋਈ ਸੀ, ਅਸ਼ੋਕ ਨੇ ਕਰਾਈ ਸੀ। ਇਹ ਆਪਣਾ ਆਨਸਰ ਨਹੀਂ ਹੋ ਸਕਦਾ। ਅਤੇ ਕੁੰਡਲਵਨ ਜਿਹੜਾ ਕਸ਼ਮੀਰ ਦੇ ਵਿੱਚ ਹੈ, ਇੱਥੇ ਆਪਾਂ ਹੁਣੇ ਹੀ ਪੜ੍ਹਿਆ, ਇੱਥੇ ਚੌਥੀ ਹੋਈ ਸੀ, ਕਨਿਸ਼ਕ ਨੇ ਕਰਾਈ ਸੀ। ਇਹ ਵੀ ਨਹੀਂ ਇਹਦਾ ਆਨਸਰ ਹੋ ਸਕਦਾ ਗਾ। ਤਾਂ ਆਪਾਂ ਨੂੰ ਪਹਿਲੀ ਪੁੱਛਿਆ ਹੈ, ਵੈਸ਼ਾਲੀ ਦੇ ਵਿੱਚ ਦੂਜੀ ਹੋਈ ਸੀਗੀ। ਤਾਂ ਜੇ ਆਪਾਂ ਕਾਲਾ ਅਸ਼ੋਕ ਨੇ ਕਰਾਈ ਸੀ, ਤਾਂ ਜਿਹੜੀ ਆਪਣੀ ਪਹਿਲੀ ਬੋਧ ਸੰਗੀਤੀ ਸੀਗੀ ਤਾਂ ਉਹ ਰਾਜਗ੍ਰਹਿ ਦੇ ਵਿੱਚ ਹੋਈ ਸੀ। ਔਰ ਜਿਹੜੀ ਇਹ ਬੋਧ ਸੰਗੀਤੀ ਆ, ਲਗਭਗ ਚਾਰ ਸੌ ਤਰਾਸੀ ਈਸਾ ਪੂਰਬ ਦੇ ਵਿੱਚ ਹੋਈ ਸੀਗੀ। ਇਹ ਆਪਾਂ ਨੂੰ ਇਹਦਾ ਟਾਈਮ ਪੀਰੀਅਡ ਵੀ ਯਾਦ ਹੋਣਾ ਚਾਹੀਦਾ।
ਤਾਂ ਆਪਣਾ ਆਨਸਰ ਕੀ ਬਣ ਜਾਊਗਾ? ਰਾਜਗਿਰਾ। ਕਈ ਵਾਰੀ ਇਸ ਰਾਜਗਿਰਾ ਨੂੰ ਰਾਜਗਿਰੀ ਵੀ ਲਿਖਿਆ ਜਾਂਦਾ ਹੈ, ਤਾਂ ਇਹ ਵੀ ਚੀਜ਼ ਦਾ ਧਿਆਨ ਰੱਖਣਾ ਆਪਾਂ। ਤ੍ਰਿਪਿਟਕ ਦੇ ਕਿਹੜੇ ਕਿਹੜੇ ਤਿੰਨ ਭਾਗ ਆ? ਸੁੱਤ ਪਿਟਕ, ਵਿਨੈ ਪਿਟਕ, ਅਭਿਧੰਮ ਪਿਟਕ, ਰਿਗਵੇਦ, ਯਜੁਰਵੇਦ, ਸਾਮਵੇਦ। ਦੇਖੋ, ਆਹ ਤਾਂ ਆਪਣੇ ਕੋਲੇ ਰਿਗਵੇਦ, ਇਹ ਤਾਂ ਵੇਦਾਂ ਦਾ ਸੀਕੁਐਂਸ ਆ ਗਿਆ, ਇਹ ਤਾਂ ਹੋ ਨਹੀਂ ਸਕਦਾ। ਉਪਨਿਸ਼ਦ, ਪੁਰਾਣ, ਇਹ ਵੀ ਨਹੀਂ ਹੋ ਸਕਦੇਗੇ। ਭਗਵਤ ਗੀਤਾ, ਰਮਾਇਣ ਤੇ ਮਹਾਭਾਰਤ ਇਹ ਮਹਾਕਾਵਾਂ ਦੇ ਵਿੱਚ ਆ ਗਏ। ਤਾਂ ਆਪਣੇ ਕੋਲੇ ਜਿਹੜਾ ਰਾਈਟ ਆਨਸਰ ਬਣੂਗਾ, ਉਹ ਬਣੂਗਾ ਸੁੱਤ ਪਿਟਕ, ਵਿਨੈ ਪਿਟਕ, ਅਭਿਧੰਮ ਪਿਟਕ। ਅੱਗੇ ਆਪਾਂ ਇਹਨਾਂ ਤਿੰਨਾਂ ਬਾਰੇ ਪੜਾਂਗੇ। ਜੇ ਆਪਾਂ ਰਮਾਇਣ ਦੀ ਗੱਲ ਕਰੀਏ ਤਾਂ ਜਿਹੜੀ ਰਮਾਇਣ ਹੈ, ਇਹ ਮਹਾਰਿਸ਼ੀ ਭਗਵਾਨ ਵਾਲਮੀਕੀ ਜੀ ਨੇ ਲਿਖੀ ਸੀ ਔਰ ਜਿਹੜੀ ਮਹਾਭਾਰਤ ਹੈ, ਇਹ ਵੇਦ ਵਿਆਸ ਜੀ ਨੇ ਲਿਖੀ ਸੀਗੀ। ਤਾਂ ਭਗਵਤ ਗੀਤਾ ਜਿਹੜੀ ਹੈ, ਇਹ ਮਹਾਭਾਰਤ ਦਾ ਹੀ ਭਾਗ ਹੈ। ਤਾਂ ਨੈਕਸਟ ਕੁਐਸਚਨ ਉੱਤੇ ਚੱਲਦੇ ਹਾਂ ਆਪਾਂ। ਤਾਂ ਆਪਾਂ ਤ੍ਰਿਪਿਟਕ ਪੜ੍ਹੇ ਸੀਗੇ, ਉਹਨਾਂ ਦੇ ਤਿੰਨ ਭਾਗ ਪੜ੍ਹੇ ਸੀਗੇ, ਸੁੱਤ ਪਿਟਕ, ਵਿਨੈ ਪਿਟਕ, ਅਭਿਧੰਮ ਪਿਟਕ। ਹੁਣ ਆਪਾਂ ਤਿੰਨਾਂ ਬਾਰੇ ਅਲੱਗ-ਅਲੱਗ ਪੜਾਂਗੇ ਵੀ ਇਹਨਾਂ 'ਚ ਕੀ ਕੀ ਸੀਗਾ। ਸੁੱਤ ਪਿਟਕ ਵਿੱਚ ਕੀ ਸ਼ਾਮਲ ਸੀ? ਮਹਾਤਮਾ ਬੁੱਧ ਦੇ ਉਪਦੇਸ਼ ਅਤੇ ਵਾਰਤਾਲਾਪ। ਤਾਂ ਇਹ ਆਪਣਾ ਇਹਦਾ ਰਾਈਟ ਆਨਸਰ ਹੋਇਆ ਸੁੱਤ ਪਿਟਕ। ਇਹਦੇ ਵਿੱਚ ਜਿਹੜੀਆਂ ਮਹਾਤਮਾ ਬੁੱਧ ਦੀਆਂ ਸਿੱਖਿਆਵਾਂ ਕਹਿ ਲਓ, ਉਪਦੇਸ਼ ਕਹਿ ਲਓ, ਵਾਰਤਾਲਾਪ ਕਹਿ ਲਓ, ਇਹਨਾਂ ਦਾ ਵਰਣਨ ਕੀਤਾ ਗਿਆ ਸੀਗਾ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਇਹ ਆਨਸਰ। ਨੈਕਸਟ ਕੁਐਸਚਨ, ਵਿਨੈ ਪਿਟਕ। ਵਿਨੈ ਦਾ ਮਤਲਬ ਹੁੰਦਾ ਨਿਯਮ। ਤਾਂ ਦੇਖੋ, ਹੁਣ ਨਿਯਮ ਇੱਕੋ ਹੀ ਦੇ ਵਿੱਚ ਹੀ ਆ, ਭਿਕਸ਼ੂਆਂ ਲਈ ਖਾਸ ਨਿਯਮ ਅਤੇ ਅਨੁਸ਼ਾਸਨ ਹੁੰਦਾ ਸੀ। ਵਿਨੈ ਦਾ ਮਤਲਬ ਹੀ ਨਿਯਮ ਹੁੰਦਾ। ਤਾਂ ਨੈਕਸਟ ਕੁਐਸਚਨ ਤੇ ਚੱਲਦੇ ਹਾਂ ਆਪਾਂ। ਨੈਕਸਟ ਕੁਐਸਚਨ ਆਪਣਾ ਹੈ, ਅਭਿਧੰਮ ਪਿਟਕ ਦੇ ਵਿੱਚ ਕੀ ਹੈ? ਮਤਲਬ ਅਭਿਧੰਮ ਪਿਟਕ ਦਾ ਜਿਹੜਾ ਵਿਸ਼ਾ ਹੈ, ਉਹ ਕੀ ਹੈ? ਬੁੱਧ ਦੇ ਉਪਦੇਸ਼, ਇਹ ਆਪਾਂ ਕਰ ਚੁੱਕੇ ਹਾਂ ਪਹਿਲਾਂ। ਤਾਂ ਅਭਿਧੰਮ ਭਿਕਸ਼ੂਆਂ ਲਈ ਨਿਯਮ, ਜਿਹੜਾ ਬੁੱਧ ਧਰਮ ਦਾ ਦਾਰਸ਼ਨਿਕ ਹੁੰਦਾ ਸੀ, ਫਿਲਾਸਫੀ ਹੁੰਦੀ ਸੀਗੀ ਜਾਂ ਸਾਈਕੋਲੋਜੀਕਲ ਹੁੰਦਾ ਸੀ ਜਿਹੜਾ, ਤਾਂ ਇਸ ਨੂੰ ਆਪਾਂ ਬੋਲਦੇ ਸੀਗੇ ਅਭਿਧੰਮ ਪਿਟਕ। ਬੁੱਧ ਧਰਮ ਵਿੱਚ ਅਨਾਤਮ ਦਾ ਕੀ ਅਰਥ ਹੈ? ਆਤਮਾ ਦਾ ਅਸਤਿਤਵ, ਆਤਮਾ ਦਾ ਨਾ ਹੋਣਾ, ਕਰਮ ਦਾ ਸਿਧਾਂਤ। ਤਾਂ ਬੁੱਧ ਧਰਮ ਦੇ ਵਿੱਚ ਜਿਹੜਾ ਅਨਾਤਮਨ ਹੈ, ਅਨਾਤਮਨ ਦਾ ਮਤਲਬ ਹੁੰਦਾ ਸੀ ਆਤਮਾ ਦਾ ਨਾ ਹੋਣਾ। ਆਪਣਾ ਰਾਈਟ ਹੈ। ਇਹ ਤੁਸੀਂ ਪਹਿਲੀ ਵਾਰ ਸੁਣਿਆ ਹੋਊਗਾ ਬਹੁਤ ਜਣਿਆਂ ਨੇ ਕੁਐਸਚਨ। ਨੈਕਸਟ ਕੁਐਸਚਨ ਹੈ, ਬੁੱਧ ਦੀਆਂ ਮੂਰਤੀਆਂ ਬਣਾਉਣ ਦੀ ਪ੍ਰਥਾ ਕਿਸ ਸ਼ਾਖਾ ਦੇ ਵਿੱਚ ਸ਼ੁਰੂ ਹੋਈ ਸੀ? ਤਾਂ ਬੁੱਧ ਧਰਮ ਦੀਆਂ ਦੋ ਸ਼ਾਖਾਵਾਂ ਸੀ, ਇੱਕ ਮਹਾਯਾਨ ਸੀ, ਹੀਨਯਾਨ ਸੀ। ਔਰ ਜਿਹੜੀ ਮੂਰਤੀਆਂ ਬਣਾਉਣ ਦੀ ਪ੍ਰਥਾ ਸ਼ੁਰੂ ਕੀਤੀ ਸੀ, ਤਾਂ ਇਹ ਮਹਾਯਾਨ ਨੇ ਕੀਤੀ ਸੀਗੀ। ਤੇ ਇਹਨਾਂ ਬਾਰੇ ਆਪਾਂ ਪਿੱਛੇ ਪੜ੍ਹ ਵੀ ਚੁੱਕੇ ਹਾਂ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਬੀ ਆਨਸਰ। ਬੋਧੀਸਤਵ ਦੀ ਧਾਰਨਾ ਕਿਸ ਸ਼ਾਖਾ ਨਾਲ ਸੰਬੰਧਿਤ ਹੈ? ਹੀਨਯਾਨ, ਮਹਾਯਾਨ, ਥੇਰਵਾਦ। ਤਾਂ ਜੇ ਆਪਾਂ ਬੋਧੀਸਤਵ ਦੀ ਧਾਰਨਾ ਦੀ ਗੱਲ ਕਰੀਏ, ਤਾਂ ਇਹ ਜਿਹੜਾ ਬੋਧੀਸਤਵ ਹੈ, ਇਹ ਮਹਾਯਾਨ ਨਾਲ ਹੀ ਐਡ ਹੋਇਆ ਹੈ। ਤੇ ਇਸ ਦਾ ਵੀ ਰਾਈਟ ਆਨਸਰ ਕੀ ਬਣ ਜਾਊਗਾ ਆਪਣਾ? B answer. Next question ਹੈ ਆਪਣੇ ਕੋਲੇ, ਬੋਧੀਸਤਵ ਕੌਣ ਹੁੰਦੇ ਸੀ? ਜਿਸ ਨੇ ਨਿਰਵਾਣ ਪ੍ਰਾਪਤ ਕਰ ਲਿਆ ਹੋਵੇ, ਜੋ ਦੂਜਿਆਂ ਨੂੰ ਗਿਆਨ ਪ੍ਰਾਪਤ ਕਰਨ 'ਚ ਮਦਦ ਲਈ ਆਪਣਾ ਨਿਰਵਾਣ ਮੁਲਤਵੀ ਕਰਦਾ ਹੈ, ਬੁੱਧ ਦਾ ਚੇਲਾ ਹੈ, ਬੁੱਧ ਧਰਮ ਦਾ ਗ੍ਰੰਥਕਾਰ ਹੈ। ਤਾਂ ਬੋਧੀਸਤਵ ਕੀ ਹੁੰਦੇ ਆ? ਜਿਹੜੇ ਦੂਜਿਆਂ ਨੂੰ ਗਿਆਨ ਪ੍ਰਾਪਤ ਕਰਨ 'ਚ ਮਦਦ ਲਈ ਆਪਣਾ ਨਿਰਵਾਣ ਮੁਲਤਵੀ ਕਰ ਦਿੰਦੇ ਆ, ਤਾਂ ਉਸ ਨੂੰ ਕੀ ਬੋਲਿਆ ਜਾਂਦਾ ਹੈ?
ਬੁੱਧ ਧਰਮ ਦੇ ਵਿੱਚ ਉਸ ਨੂੰ ਬੋਧੀਸਤਵ ਕਿਹਾ ਜਾਂਦਾ ਹੈ। ਬੁੱਧ ਨੇ ਕਿੰਨੀ ਉਮਰ ਦੇ ਵਿੱਚ ਘਰ ਛੱਡਿਆ? ਤਾਂ ਬੁੱਧ ਨੇ ਜਿਹੜਾ ਘਰ ਛੱਡਿਆ ਸੀ ਉਨੱਤੀ ਸਾਲ ਦੀ ਉਮਰ ਦੇ ਵਿੱਚ, ਔਰ ਛੇ ਸਾਲ ਇਹਨਾਂ ਨੇ ਜਿਹੜੀ ਹੈ ਤਪੱਸਿਆ ਕੀਤੀ ਸੀਗੀ। ਪੈਂਤੀ ਸਾਲ ਦੀ ਉਮਰ ਦੇ ਵਿੱਚ ਮਹਾਤਮਾ ਬੁੱਧ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀਗੀ। ਨੈਕਸਟ ਕੁਐਸਚਨ, ਗੌਤਮ ਬੁੱਧ ਦੇ ਪੁੱਤਰ ਦਾ ਕੀ ਨਾਮ ਸੀਗਾ? ਤਾਂ ਜਿਹੜੇ ਗੌਤਮ ਬੁੱਧ ਸੀਗੇ, ਇਹਨਾਂ ਦੇ ਪੁੱਤਰ ਦਾ ਕੀ ਨਾਮ ਸੀ? ਆਨੰਦ, ਦੇਵਦੱਤ, ਰਾਹੁਲ, ਸੁਪਰੁੱਧ। ਤਾਂ ਆਪਾਂ ਪਹਿਲਾਂ ਹੀ ਇਹ ਡਿਸਕਸ ਕਰ ਚੁੱਕੇ ਸੀ, ਰਾਹੁਲ ਇਹਨਾਂ ਦਾ ਇੱਕੋ ਇੱਕ ਪੁੱਤਰ ਸੀਗਾ, ਔਰ ਜਿਹੜਾ ਰਾਹੁਲ ਹੈ ਇਹਨਾਂ ਦਾ ਇੱਕੋ ਇੱਕ ਹੀ ਇੱਕ ਹੀ ਪੁੱਤਰ ਸੀ ਮਹਾਤਮਾ ਬੁੱਧ ਦੇ। ਕਿਸ ਸਥਾਨ ਤੇ ਬੁੱਧ ਨੇ ਸਭ ਤੋਂ ਵੱਧ ਉਪਦੇਸ਼ ਦਿੱਤੇ ਸੀ? ਆਪਾਂ ਸਟਾਰਟਿੰਗ ਦੇ ਵਿੱਚ ਹੀ ਡਿਸਕਸ ਕਰ ਲਿਆ ਸੀਗਾ। ਸਾਰਨਾਥ ਦੇ ਵਿੱਚ ਇਹਨਾਂ ਨੇ ਪਹਿਲਾ ਉਪਦੇਸ਼ ਦਿੱਤਾ ਸੀਗਾ। ਬੋਧ ਗਿਆ ਦੇ ਵਿੱਚ ਇਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ। ਰਾਜਗ੍ਰਹਿ ਦੇ ਵਿੱਚ ਪਹਿਲੀ ਬੋਧ ਸਭਾ ਹੋਈ ਸੀ। ਤਾਂ ਆਪਣਾ ਆਨਸਰ ਕੀ ਬਣ ਜਾਊਗਾ? ਸਰਾਵਸਤੀ, ਸੀ ਆਪਣਾ ਰਾਈਟ ਆਨਸਰ ਬਣ ਜਾਊਗਾ। ਦੇਖੋ, ਜਦੋਂ ਵੀ ਆਪਾਂ ਕੋਈ ਕੁਐਸਚਨ ਕਰਦੇ ਹਾਂ, ਜੇ ਆਪਾਂ ਨੂੰ ਉਹਦੇ ਨਾਲ ਰਿਲੇਟਡ ਘੱਟੋ ਘੱਟ ਤਿੰਨ ਤਿੰਨ ਚਾਰ ਚਾਰ ਫੈਕਟ ਆਪਾਂ ਨੂੰ ਕਲੀਅਰ ਹੋਣੇ ਚਾਹੀਦੇ ਆ। ਜੇ ਤੁਹਾਨੂੰ ਦੋ ਫੈਕਟ ਵੀ ਕਲੀਅਰ ਆ ਤਾਂ ਤੁਹਾਡਾ ਆਨਸਰ ਬਿਲਕੁਲ ਸਹੀ ਹੋ ਜਾਊਗਾ, ਤੁਹਾਡਾ ਆਨਸਰ ਗਲਤ ਹੋ ਹੀ ਨਹੀਂ ਸਕਦਾ ਗਾ। ਤੇ ਇਸ ਕਰਕੇ ਜਦੋਂ ਵੀ ਆਪਾਂ ਤਿਆਰੀ ਕਰਦੇ ਹਾਂ ਤਾਂ ਆਪਾਂ ਨੂੰ ਪੂਰਾ ਇੱਕ ਇੱਕ ਚੀਜ਼ ਦੀ ਕਲੀਅਰੈਂਸ ਹੋਣੀ ਚਾਹੀਦੀ ਹੈ, ਕਿਉਂਕਿ ਐਗਜ਼ਾਮੀਨਰ ਕੁਐਸਚਨ ਨੂੰ ਜਿਵੇਂ ਮਰਜ਼ੀ ਬਣਾ ਸਕਦਾ ਹੈ, ਉਹਦੀ ਮਰਜ਼ੀ ਹੈ, ਔਰ ਉਹਨੇ ਆਪਣਾ ਦਿਮਾਗ ਹੀ ਪੜ੍ਹਨਾ ਹੁੰਦਾ, ਸਿਰਫ ਲੈਂਗੁਏਜ ਦੇ ਵਿੱਚ ਹੇਰ ਫੇਰ ਕਰਨੀ ਹੁੰਦੀ ਹੈ, ਹੋਰ ਕੁਝ ਵੀ ਨਹੀਂ ਹੁੰਦਾ ਗਾ। ਨੈਕਸਟ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਉੱਪਰ। ਤਾਂ ਨੈਕਸਟ ਕੁਐਸਚਨ ਆਪਣਾ ਹੈ, ਬੁੱਧ ਧਰਮ ਨੂੰ ਭਾਰਤ ਵਿੱਚ ਕਿਸ ਸਾਮਰਾਜ ਦੇ ਪਤਨ ਨੇ ਨੁਕਸਾਨ ਪਹੁੰਚਾਇਆ ਸੀ? ਮਤਲਬ ਜਿਹੜਾ ਬੁੱਧ ਧਰਮ ਖਤਮ ਹੋ ਗਿਆ ਸੀਗਾ ਤਾਂ ਉਹ ਕਿਹਦੇ ਕਰਕੇ ਹੋਇਆ ਸੀਗਾ? ਗੁਪਤ ਸਾਮਰਾਜ ਕਰਕੇ, ਮੌਰੀਆ ਸਾਮਰਾਜ ਕਰਕੇ, ਮੁਗਲ ਸਾਮਰਾਜ ਕਰਕੇ, ਹਰਸ਼। ਦੇਖੋ, ਹਰਸ਼ਵਰਧਨ ਦਾ ਜਿਹੜਾ ਰਾਜ ਸੀ ਇਹ ਤਾਂ ਬਹੁਤ ਅੱਗੇ ਜਾ ਕੇ ਸੀਗਾ, ਤਾਂ ਸੱਤਵੀਂ ਸਦੀ ਦੇ ਵਿੱਚ ਜਾਊਗਾ, ਛੇ ਸੌ ਸੰਤਾਲੀ ਦੇ ਵਿੱਚ ਸ਼ੁਰੂ ਹੋਇਆ ਸੀ ਉਹ। ਤਾਂ ਮੁਗਲ ਸਾਮਰਾਜ ਜਿਹੜਾ ਇਹ ਵੀ ਅੱਗੇ ਬਹੁਤ ਅੱਗੇ ਦੀ ਗੱਲ ਹੈ। ਤਾਂ ਮੌਰੀਆ ਸਾਮਰਾਜ ਜਿਹੜਾ ਹੈ ਉਹ ਕਾਫੀ ਪਿੱਛੇ ਰਹਿ ਗਿਆ। ਤਾਂ ਆਪਣੇ ਕੋਲੇ ਆਨਸਰ ਕੀ ਬਣ ਜਾਊਗਾ ਆਪਣਾ? ਗੁਪਤ ਸਾਮਰਾਜ। ਗੁਪਤ ਸਾਮਰਾਜ ਖਾਸ ਕਰਕੇ ਜਦੋਂ ਹੂਣਾਂ ਨੇ ਹਮਲੇ ਕੀਤੇ ਸੀ ਜਾਂ ਜਿਹੜਾ ਬ੍ਰਾਹਮਣਵਾਦ ਨੇ ਉਭਾਰ ਲੈ ਲਿਆ ਸੀ, ਮਤਲਬ ਬ੍ਰਾਹਮਣਵਾਦ ਜਿਹੜਾ ਫੈਲ ਗਿਆ ਸੀਗਾ, ਤਾਂ ਉਸ ਟਾਈਮ ਜਿਹੜਾ ਹੈ ਇਹ ਬੋਧੀ ਧਰਮ ਸੀਗਾ, ਇਹ ਆਪਣੇ ਪਤਨ ਵੱਲ ਪਹੁੰਚ ਗਿਆ ਸੀਗਾ। ਬੋਧੀ ਸਤੂਪ ਕਿਸ ਚੀਜ਼ ਦਾ ਪ੍ਰਤੀਕ ਹੈ? ਮਹਾਤਮਾ ਬੁੱਧ ਦੇ ਗਿਆਨ ਦਾ, ਬੁੱਧ ਦੇ ਉਪਦੇਸ਼ਾਂ ਦਾ। ਦੇਖੋ, ਆਪਾਂ ਬੁੱਧ ਦੇ ਉਪਦੇਸ਼ ਜਾਂ ਸਿੱਖਿਆਵਾਂ ਤਾਂ ਆਪਾਂ ਪਹਿਲਾਂ ਕਰ ਚੁੱਕੇ ਹਾਂ ਵੀ ਇਹ ਤਾਂ ਸੁੱਤ ਪਿਟਕ ਦੇ ਵਿੱਚ ਸੀਗੇ, ਇਹ ਤੇ ਦਾ ਪ੍ਰਤੀਕ ਹੋ ਨਹੀਂ ਸਕਦਾ। ਬੁੱਧ ਦੇ ਗਿਆਨ ਦੀ ਤਾਂ ਗਿਆਨ ਪ੍ਰਾਪਤੀ ਦਾ ਵੀ ਨਹੀਂ ਹੋ ਸਕਦਾ ਇਹ। ਸਤੂਪ ਕਦੋਂ ਬਣਦਾ ਸੀ ਬੁੱਧ ਧਰਮ ਦੇ ਵਿੱਚ? ਜਦੋਂ ਕਿਸੇ ਦੀ ਮੌਤ ਹੋ ਜਾਂਦਾ ਸੀ, ਪ੍ਰੀ ਨਿਰਵਾਣ ਬੋਲਦੇ ਸੀ ਜਿਹਨੂੰ ਆਪਾਂ। ਤਾਂ ਬੁੱਧ ਧਰਮ ਦੇ ਵਿੱਚ ਮੌਤ ਨੂੰ ਪ੍ਰੀ ਨਿਰਵਾਣ ਬੋਲਦੇ ਸੀਗੇ, ਔਰ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਸੀ ਤਾਂ ਉਹਦੀ ਯਾਦ ਦੇ ਵਿੱਚ ਇੱਕ ਸਤੂਪ ਬਣਾਇਆ ਜਾਂਦਾ ਸੀਗਾ, ਜਿਹੜਾ ਕਾਹਦਾ ਸੂਚਕ ਹੁੰਦਾ ਸੀਗਾ? ਉਸਦੀ ਮੌਤ ਦਾ ਸੂਚਕ ਹੁੰਦਾ ਸੀ। ਨੈਕਸਟ ਕੁਐਸਚਨ, ਇਹ ਵੈਸੇ ਆਪਾਂ ਪਿਛਲੇ ਕੁਐਸਚਨਾਂ 'ਚ ਡਿਸਕਸ ਕਰ ਚੁੱਕੇ ਹਾਂ। ਕਿਸ ਸ਼ਾਸਕ ਨੇ ਤੀਜੀ ਬੋਧ ਸੰਗੀਤੀ ਕਰਵਾਈ ਸੀ? ਅਜਾਤ ਸ਼ਤਰੂ ਨੇ। ਅਜਾਤ ਸ਼ਤਰੂ ਨੇ ਤਾਂ ਪਹਿਲੀ ਕਰਾਈ ਸੀ।
ਕਾਲਾ ਅਸ਼ੋਕ ਨੇ ਕਾਲਾ ਅਸ਼ੋਕ ਨੇ ਦੂਜੀ ਕਰਾਈ ਸੀ। ਕਨਿਸ਼ਕ ਨੇ ਕਨਿਸ਼ਕ ਨੇ ਚੌਥੀ ਕਰਾਈ ਸੀ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਅਸ਼ੋਕ। ਅਸ਼ੋਕ ਨੇ ਤੀਜੀ ਕਰਾਈ ਸੀ ਔਰ ਪਾਟਲੀਪੁੱਤਰ ਦੇ ਵਿੱਚ ਕਰਾਈ ਸੀ, ਲਗਭਗ ਦੋ ਸੌ ਪੰਜਾਹ ਈਸਾ ਪੂਰਵ ਦੇ ਵਿੱਚ ਕਰਾਈ ਸੀ। ਅਸ਼ਟਾਂਗ ਮਾਰਗ ਦਾ ਜਿਹੜਾ ਮਹਾਤਮਾ ਬੁੱਧ ਨੇ ਅਸ਼ਟਾਂਗ ਮਾਰਗ ਦੱਸਿਆ ਸੀ, ਉਹ ਕਹਿੰਦੇ ਸੀ ਜਿਹੜਾ ਸੰਸਾਰ ਆ ਦੁੱਖਾਂ ਦਾ ਘਰ ਹੈ ਔਰ ਦੁੱਖਾਂ ਦਾ ਕਾਰਨ ਸਾਡੀਆਂ ਇੱਛਾਵਾਂ ਹੈ ਔਰ ਇਹਨਾਂ ਇੱਛਾਵਾਂ ਨੂੰ ਅਸੀਂ ਅਸ਼ਟ ਮਾਰਗ ਦੇ ਰਾਹੀਂ ਖਤਮ ਕਰ ਸਕਦੇ ਹਾਂ। ਤਾਂ ਉਹ ਕਿਹੜੇ ਕਿਹੜੇ ਸੀਗੇ? ਸਹੀ ਸਮਝ, ਸਹੀ ਸੰਕਲਪ, ਸਹੀ ਬੋਲੀ, ਸਹੀ ਕਰਮ, ਸਹੀ ਜੀਵਨ, ਸਹੀ ਯਤਨ, ਸਹੀ ਸਮਿਰਤੀ, ਸਹੀ ਸਮਾਧੀ। ਤਾਂ ਬਿਲਕੁਲ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਇਹ ਆਨਸਰ ਬਣ ਜਾਊਗਾ ਆਪਣਾ। ਇਹ ਅਸ਼ਟਾਂਗਿਕ ਮਾਰਗ ਜਾਂ ਅਸ਼ਟ ਮਾਰਗ ਸੀਗਾ, ਇਹ ਮਹਾਤਮਾ ਬੁੱਧ ਨੇ ਦਿੱਤਾ ਸੀਗਾ ਬੁੱਧ ਧਰਮ ਦੇ ਵਿੱਚ ਆਪਾਂ ਨੂੰ। ਨੈਕਸਟ ਨੈਕਸਟ ਕੁਐਸਚਨ ਆਪਣਾ ਹੈ, ਬੁੱਧ ਧਰਮ ਦੇ ਵਿੱਚ ਅਨਿੱਤਿਆ ਦਾ ਕੀ ਮਤਲਬ ਸੀ? ਸਥਾਈਤਾ, ਅਸਥਾਈਤਾ ਜਾਂ ਜਿਹਨੂੰ ਅਸੀਂ ਬਦਲਾਵ ਕਹਿ ਦਿੰਦੇ ਹਾਂ, ਆਤਮਾ ਦਾ ਅਸਤਿਤਵ ਜਾਂ ਦੁੱਖ। ਦੇਖੋ, ਜਿਹੜਾ ਬੁੱਧ ਧਰਮ ਦੇ ਵਿੱਚ ਅਨਿੱਤਿਆ ਸ਼ਬਦ ਸੀਗਾ ਨਾ, ਅਨਿੱਤਿਆ ਦਾ ਮਤਲਬ ਹੁੰਦਾ ਸੀਗਾ ਵੀ ਚੇਂਜਸ, ਜਿਹੜੇ ਪਰਿਵਰਤਨ ਆਉਂਦੇ ਆ, ਤਾਂ ਪਰਿਵਰਤਨਾਂ ਨੂੰ ਜਾਂ ਅਸਥਾਈਤਾ, ਜੇ ਪਰਿਵਰਤਨ ਆਉਣਗੇ ਤਾਂ ਸਥਾਈਤਾ ਤਾਂ ਰਹੂਗੀ ਨਹੀਂ। It means ਆਪਣਾ ਆਨਸਰ ਕੀ ਬਣ ਜਾਊਗਾ? ਬੀ। ਕਪਿਲ ਵਸਤੂ ਕਿਸ ਨਾਲ ਸੰਬੰਧਿਤ ਹੈ? ਮਹਾਤਮਾ ਬੁੱਧ ਦੇ ਜਨਮ ਸਥਾਨ ਨਾਲ, ਬੁੱਧ ਦੇ ਪਿਤਾ ਦੇ ਰਾਜ ਦੇ ਨਾਲ, ਬੁੱਧ ਦੇ ਗਿਆਨ ਪ੍ਰਾਪਤੀ ਸਥਾਨ। ਦੇਖੋ, ਗਿਆਨ ਪ੍ਰਾਪਤੀ ਦੇ ਨਾਲ ਤਾਂ ਹੋ ਨਹੀਂ ਸਕਦਾ, ਕਿਉਂਕਿ ਗਿਆਨ ਪ੍ਰਾਪਤੀ ਇਹਨਾਂ ਨੂੰ ਕਿੱਥੇ ਹੋਈ ਸੀ? ਬੋਧ ਗਿਆ ਦੇ ਵਿੱਚ। ਇਹ ਤਾਂ ਆਨਸਰ ਕੱਟਿਆ ਗਿਆ। ਪਹਿਲਾ ਉਪਦੇਸ਼ ਸਾਰਨਾਥ 'ਚ ਦਿੱਤਾ ਸੀ, ਇਹ ਵੀ ਆਨਸਰ ਕੱਟਿਆ ਗਿਆ। ਹੁਣ ਦੋ ਹੀ ਆਨਸਰ ਬਚੇ ਆਪਣੇ ਕੋਲੇ। ਜਿਹੜਾ ਇਹਨਾਂ ਦੇ ਪਿਤਾ ਦਾ ਰਾਜ ਸੀ, ਇਹ ਵੀ ਨਹੀਂ ਸੀਗਾ, ਤਾਂ ਇੱਥੇ ਮਹਾਤਮਾ ਬੁੱਧ ਦਾ ਕੀ ਹੋਇਆ ਸੀਗਾ? ਜਨਮ ਹੋਇਆ ਸੀਗਾ। ਔਰ ਬੁੱਧ ਧਰਮ ਦੇ ਵਿੱਚ ਜਿਹੜਾ ਮਹਾਤਮਾ ਬੁੱਧ ਦਾ ਜਨਮ ਹੋਇਆ ਸੀ ਨਾ, ਉਹ ਪੂਰਨਮਾਸੀ ਵਾਲੇ ਦਿਨ ਹੋਇਆ ਸੀ। ਤਾਂ ਬੁੱਧ ਧਰਮ ਦੇ ਵਿੱਚ ਜਿਹੜੀ ਪੂਰਨਮਾਸੀ ਹੈ ਨਾ, ਵਿਸਾਖ ਦੀ ਪੂਰਨਮਾਸੀ ਹੈ ਜਿਹੜੀ, ਉਹ ਬਹੁਤ ਜ਼ਿਆਦਾ ਫੇਮਸ ਹੈ, ਕਿਉਂਕਿ ਇਸੇ ਦਿਨ ਹੀ ਮਹਾਤਮਾ ਬੁੱਧ ਦਾ ਜਨਮ ਹੋਇਆ ਸੀ, ਇਸੇ ਦਿਨ ਹੀ ਉਹਨਾਂ ਨੂੰ ਗਿਆਨ ਪ੍ਰਾਪਤੀ ਹੋਈ ਸੀ ਔਰ ਇਸੇ ਦਿਨ ਹੀ ਉਹਨਾਂ ਦੀ ਕੀ ਹੋਈ ਸੀ? ਮੌਤ ਹੋਈ। ਨੈਕਸਟ ਕੁਐਸਚਨ ਹੈ, ਮਹਾਪਰਿਨਿਸ਼ਕਰਮਣ ਕਿਸ ਘਟਨਾ ਨੂੰ ਬੋਲਿਆ ਗਿਆ ਹੈ? ਤਾਂ ਗਿਆਨ ਪ੍ਰਾਪਤੀ ਨੂੰ, ਪਹਿਲੇ ਉਪਦੇਸ਼ ਨੂੰ। ਦੇਖੋ, ਪਹਿਲਾ ਉਪਦੇਸ਼ ਤਾਂ ਆਪਾਂ ਪਿੱਛੇ ਕਰ ਚੁੱਕੇ ਹਾਂ। ਪਹਿਲੇ ਜਿਹੜਾ ਮਹਾਤਮਾ ਬੁੱਧ ਦਾ ਪਹਿਲਾ ਉਪਦੇਸ਼ ਦਿੱਤਾ ਸੀ, ਉਸ ਨੂੰ ਕੀ ਬੋਲਿਆ ਜਾਂਦਾ ਸੀ? ਧਰਮ ਚੱਕਰ ਪਰਿਵਰਤਨ, ਮਤਲਬ ਧਰਮ ਚੱਕਰ ਪਰਿਵਰਤਨ। ਇਹ ਲਾਸਟ ਈਅਰ ਮਾਸਟਰ ਕੇਡਰ ਦੇ ਪੇਪਰ ਦੇ ਵਿੱਚ ਵੀ ਕੁਐਸਚਨ ਆਇਆ ਸੀ। ਤਾਂ ਇਹ ਪਹਿਲੇ ਉਪਦੇਸ਼ ਨੂੰ ਬੋਲਿਆ ਜਾਂਦਾ ਸੀ, ਇਹ ਤਾਂ ਆਪਣਾ ਆਨਸਰ ਕੱਟਿਆ ਗਿਆ। ਤੇ ਬੁੱਧ ਦੀ ਜਿਹੜੀ ਮੌਤ ਹੈ ਜਿਹੜੀ ਮੌਤ ਹੈ ਉਸ ਨੂੰ ਮਹਾਪਰਿਨਿਰਵਾਣ ਬੋਲਿਆ ਗਿਆ ਸੀਗਾ, ਤਾਂ ਇਹ ਵੀ ਨਹੀਂ ਇਹਦਾ ਆਨਸਰ ਹੋ ਸਕਦਾ। ਤਾਂ ਆਪਣੇ ਕੋਲੇ ਹੁਣ ਆਨਸਰ ਬਚਿਆ ਦੋ। ਤਾਂ ਜਿਹੜਾ ਬੁੱਧ ਨੂੰ ਘਰ ਤਿਆਗ ਕੀਤਾ ਸੀਗਾ, ਤਾਂ ਉਸ ਨੂੰ ਕੀ ਬੋਲਿਆ ਸੀ? ਉਨੱਤੀ ਸਾਲ ਦੀ ਉਮਰ ਜਦੋਂ ਉਹਨਾਂ ਨੇ ਘਰ ਛੱਡਿਆ ਸੀ, ਤਾਂ ਇਸ ਘਟਨਾ ਨੂੰ ਕੀ ਬੋਲਿਆ ਗਿਆ ਸੀ ਬੁੱਧ ਧਰਮ 'ਚ? ਮਹਾਭਿਨਿਸ਼ਕਰਮਣ। ਨੈਕਸਟ ਕੁਐਸਚਨ, ਕਿਸ ਰਾਜ ਵਿੱਚ ਬੁੱਧ ਧਰਮ ਸਭ ਤੋਂ ਪਹਿਲਾਂ ਫੈਲਿਆ? ਮਗਧ, ਅਵੰਤੀ ਜਾਂ ਕੌਸ਼ਲ? ਤਾਂ ਬੁੱਧ ਧਰਮ ਸਭ ਤੋਂ ਪਹਿਲਾਂ ਮਗਧ ਦੇ ਵਿੱਚ, ਮਗਧ ਜਿਹੜਾ ਬਿਹਾਰ ਵਾਲਾ ਇਲਾਕਾ ਹੈ, ਔਰ ਜਿਹੜੀ ਮਗਧ ਦੀ ਕੈਪੀਟਲ ਸੀ ਉਹ ਰਾਜਗ੍ਰਹਿ ਸੀਗੀ। ਤੇ ਚੱਲਦੇ ਹਾਂ ਆਪਾਂ ਆਪਣੇ ਨੈਕਸਟ ਕੁਐਸਚਨ ਦੇ ਵੱਲ। ਤਾਂ ਨੈਕਸਟ ਕੁਐਸਚਨ ਆਪਣਾ ਹੈ, ਬੁੱਧ ਧਰਮ ਦੇ ਫੈਲਾਅ ਵਿੱਚ ਕਿਸ ਭਾਸ਼ਾ ਨੇ ਆਪਣਾ ਯੋਗਦਾਨ ਪਾਇਆ ਸੀ? ਸੰਸਕ੍ਰਿਤ, ਪਾਲੀ। ਤਾਂ ਬੁੱਧ ਧਰਮ ਨੇ ਕਿਹੜੀ ਭਾਸ਼ਾ ਚੁਣਿਆ ਸੀਗਾ? ਪਾਲੀ ਭਾਸ਼ਾ ਯੂਜ਼ ਕਰਦੇ ਸੀ। ਆਪਣਾ ਆਨਸਰ ਬੀ ਬਣ ਜਾਏਗਾ। ਤਿੱਬਤੀ ਬੁੱਧ ਧਰਮ ਨੂੰ ਕੀ ਕਹਿੰਦੇ ਸੀ? ਥੇਰਵਾਦ, ਮਹਾਯਾਨ, ਵਜਰਯਾਨ ਜਾਂ ਹੀਨਯਾਨ? ਦੇਖੋ, ਜਿਹੜਾ ਮਹਾਯਾਨ ਤੇ ਹੀਨਯਾਨ ਸੀਗਾ, ਇਹ ਤਾਂ ਬੁੱਧ ਧਰਮ ਦੀਆਂ ਦੋ ਸ਼ਾਖਾਵਾਂ ਸੀਗੀਆਂ, ਪਰ ਆਪਾਂ ਨੂੰ ਤਾਂ ਇਹ ਪੁੱਛਿਆ ਵੀ ਤਿੱਬਤ ਦੇ ਵਿੱਚ ਬੁੱਧ ਧਰਮ ਨੂੰ ਕੀ ਬੋਲਦੇ ਸੀ, ਤਿੱਬਤੀ ਬੁੱਧ ਧਰਮ ਨੂੰ ਕੀ ਕਹਿੰਦੇ ਸੀ? ਤਾਂ ਜਿਹੜਾ ਤਿੱਬਤੀ ਬੁੱਧ ਧਰਮ ਸੀਗਾ, ਇਹਨੂੰ ਵਜਰਯਾਨ ਬੋਲਿਆ ਜਾਂਦਾ ਸੀਗਾ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਸੀ ਆਨਸਰ। ਤਾਂ ਚੱਲਦੇ ਹਾਂ ਆਪਣੇ ਨੈਕਸਟ ਕੁਐਸਚਨ ਦੇ ਉੱਪਰ। ਔਰ ਆਪਣਾ ਜਿਹੜਾ ਨੈਕਸਟ ਕੁਐਸਚਨ ਹੈ, ਉਹ ਹੈ ਬੁੱਧ ਦੇ ਪ੍ਰਮੁੱਖ ਚੇਲੇ ਕੌਣ ਸੀਗੇ? ਆਨੰਦ, ਸਾਰੀਪੁੱਤ, ਮੋਗਲਾਨ ਜਾਂ ਫਿਰ ਦੇਵਦੱਤ, ਅਜਾਤਸ਼ਤਰੂ, ਪ੍ਰਸੈਨਜੀਤ, ਅਸ਼ੋਕ, ਕਨਿਸ਼ਕ, ਹਰਸ਼, ਉਪਾਲੀ, ਅਭਿਧੰਮ ਤੇ ਵਿਨੇ। ਦੇਖੋ, ਆਪਣਾ ਜਿਹੜਾ ਰਾਈਟ ਆਨਸਰ ਬਣ ਜਾਊਗਾ ਏ ਆਪਸ਼ਨ, ਆਨੰਦ, ਸਾਰੀਪੁੱਤ ਤੇ ਮੋਗਲਾਨ ਬੁੱਧ ਦੇ ਪ੍ਰਮੁੱਖ ਚੇਲੇ ਸੀਗੇ, ਮੇਨ ਚੇਲੇ ਸੀ ਉਹਨਾਂ ਦੇ। ਅਜੰਤਾ ਤੇ ਅਲੋਰਾ ਦੀਆਂ ਗੁਫਾਵਾਂ ਕਿਸ ਧਰਮ ਨਾਲ ਸੰਬੰਧ ਰੱਖਦੀਆਂ ਹਨ? ਜੈਨ ਧਰਮ, ਬੁੱਧ ਧਰਮ, ਹਿੰਦੂ ਧਰਮ, ਉਪਰੋਕਤ ਸਾਰੇ। ਤਾਂ ਇਸ ਉਪਰੋਕਤ ਸਾਰਿਆਂ ਨਾਲ ਹੀ ਸੰਬੰਧਿਤ ਰੱਖਦੀਆਂ ਹਨ। ਆਪਾਂ ਪਹਿਲਾਂ ਪਿੱਛੇ ਪੜ੍ਹਿਆ ਸੀਗਾ, ਜਿਹੜਾ ਅਜੰਤਾ ਤੇ ਅਲੋਰਾ ਦੀਆਂ ਗੁਫਾਵਾਂ ਇਹ ਕਿੱਥੇ ਆ? ਤਾਂ ਇਹ ਮਹਾਰਾਸ਼ਟਰ ਸਟੇਟ ਦੇ ਵਿੱਚ ਆ। ਮਹਾਰਾਸ਼ਟਰ ਸਟੇਟ ਦੇ ਵਿੱਚ ਜਿਹੜਾ ਔਰੰਗਾਬਾਦ ਜ਼ਿਲ੍ਹਾ ਹੈ, ਤਾਂ ਉੱਥੇ ਇਹ ਅਜੰਤਾ ਤੇ ਅਲੋਰਾ ਦੀਆਂ ਗੁਫਾਵਾਂ ਸਾਨੂੰ ਦੇਖਣ ਨੂੰ ਮਿਲਦੀਆਂ ਹੈ। ਔਰ ਇਹ ਆਪਣੀ ਅੱਜ ਦੀ ਕਲਾਸ ਸੀਗੀ। ਔਰ ਅੱਜ ਦੀ ਆਪਣੀ ਇਹ ਕਲਾਸ ਤੁਹਾਨੂੰ ਕਿਵੇਂ ਲੱਗੀ ਆ? ਤੁਸੀਂ ਜੇ ਤੁਹਾਨੂੰ ਵਧੀਆ ਲੱਗੇ ਤਾਂ ਤੁਸੀਂ ਲਾਈਕ, ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ, ਔਰ ਜੇ ਤੁਹਾਨੂੰ ਵਧੀਆ ਨਾ ਲੱਗੇ ਫਿਰ ਤੁਸੀਂ ਨਹੀਂ ਕਰਨਾ। ਤਾਂ ਆਪਣੀ ਅੱਜ ਦੀ ਕਲਾਸ ਤੁਹਾਨੂੰ ਕਿਵੇਂ ਲੱਗੀ, ਸਾਰਿਆਂ ਨੇ ਜ਼ਰੂਰ ਦੱਸਣਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਔਰ ਜੇ ਤੁਹਾਨੂੰ ਵਧੀਆ ਲੱਗਦੀ ਆ, ਤੁਹਾਨੂੰ ਲੱਗਦਾ ਵਾਕਈ ਤੁਹਾਡੇ ਲਈ ਬੈਨੀਫੀਸ਼ੀਅਲ ਆਪਣੀ ਕਲਾਸ, ਤਾਂ ਆਪਣੀ ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਉਹ ਵੀ ਇਸ ਦਾ ਜਿਹੜਾ ਹੈ ਫਾਇਦਾ ਲੈ ਸਕਣ। ਕਿਉਂਕਿ ਦੇਖੋ, ਜਿਹੜਾ ਪੇਪਰ ਹੈ, ਕਈ ਵਾਰ ਆਪਾਂ ਇਹ ਸੋਚ ਲੈਂਦੇ ਹਾਂ ਵੀ ਹਾਲੇ ਤਾਂ ਪੇਪਰ ਆਇਆ ਨਹੀਂ, ਜਦੋਂ ਪੇਪਰ ਆਊਗਾ ਉਦੋਂ ਹੀ ਪੜ੍ਹਾਂਗੇ। ਤਾਂ ਆਪਾਂ ਜਿਹੜਾ ਲੈਵਲ ਛੂਹਣਾ ਹੈ, ਇੱਕ ਬੇਸਿਕ ਲੈਵਲ ਤੋਂ ਲੈ ਕੇ ਐਡਵਾਂਸ ਲੈਵਲ ਤੱਕ ਚੱਲਦੇ ਹਾਂ ਆਪਣੇ ਐਮ ਸੀ ਕਿਊ, ਕਿਉਂਕਿ ਆਪਾਂ ਇਹ ਨਹੀਂ ਬਿਲਕੁਲ ਸੌਖੀਆਂ ਸੌਖੀਆਂ ਚੀਜ਼ਾਂ। ਦੇਖੋ, ਆਪਾਂ ਲਗਭਗ ਪੰਜਾਹ ਕੁਐਸਚਨ ਕੀਤੇ ਅਤੇ ਹਰੇਕ ਕੁਐਸਚਨ ਦਾ ਤਿੰਨ ਤਿੰਨ ਚਾਰ ਚਾਰ ਕੰਸੈਪਟ ਆਪਾਂ ਕਲੀਅਰ ਕੀਤੇ ਆ। ਤਾਂ ਮੈਨੂੰ ਨਹੀਂ ਲੱਗਦਾ ਵੀ ਬੁੱਧ ਧਰਮ ਦੇ ਵਿੱਚੋਂ ਕੋਈ ਕੁਐਸਚਨ ਰਹਿ ਗਿਆ ਹੋਊਗਾ। ਵੈਸੇ ਆਪਾਂ ਕੋਸ਼ਿਸ਼ ਕਰਾਂਗੇ ਵੀ ਜੇ ਮੈਨੂੰ ਲੱਗਿਆ ਕੋਈ ਫੈਕਟ ਰਹਿ ਗਏ, ਤਾਂ ਉਹਨਾਂ ਨੂੰ ਆਪਾਂ ਐਮ ਸੀ ਕਿਊ ਦੇ ਰਾਹੀਂ ਹੋਰ ਵੀ ਜਿਹੜੀਆਂ ਕਲਾਸਾਂ ਹੈ ਜ਼ਰੂਰ ਲਗਾਵਾਂਗੇ। ਔਰ ਤੁਸੀਂ ਆਪਣੀ ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਹੈ। ਜਿੱਥੇ ਜਿੱਥੇ ਵੀ ਤੁਸੀਂ ਬੈਠੇ ਸਾਰੇ ਦੇਖ ਰਹੇ ਆ, ਆਪਣੇ ਜੋ ਵੀ ਤੁਸੀਂ ਸੋਸ਼ਲ ਮੀਡੀਆ ਯੂਜ਼ ਕਰਦੇ ਆ, ਤਾਂ ਹਰ ਕਿਤੇ ਆਪਣੀ ਕਲਾਸ ਨੂੰ ਸ਼ੇਅਰ ਕਰੋ। Thank you so much, thank you.